ਦਿਲ ਆ ਜਿੱਦਾਂ ਉਹਨੇ ਕਿਹਾ ਵੀ ਮੈਂ ਆਪ ਗੱਡੀਆਂ 'ਚ, ਕਾਰਾਂ 'ਚ ਜਾਂ ਕਹਿ ਲਓ ਵੀ ਰੇਲ ਗੱਡੀ, ਬੱਸਾਂ ਦੇ ਵਿੱਚ ਸਫ਼ਰ ਕਰ ਲਾਂਗੇ, ਪਰ ਇੱਦਾਂ ਨਹੀਂ ਹੈ ਨਾ। ਤੇ ਮੈਂ ਇਹ ਤਾਂ ਨਹੀਂ ਚਾਹੁੰਦਾ ਸੀ ਇਹ ਏਡੀ ਵੱਡੀ ਹੈ ਨਾ ਕਰਨ, ਕਿਉਂਕਿ ਮੇਰੀ ਭੈਣ ਹੈ, ਮੇਰਾ ਇਹਨਾਂ ਨੂੰ ਦੇਣਾ ਕੁਛ ਫਰਜ਼ ਬਣਦਾ ਅਤੇ ਅੱਜ ਮੈਂ ਇਹਨਾਂ ਤੋਂ ਲੈ ਰਿਹਾ। ਹੋ ਸਕਦਾ ਮੈਂ ਇਹਦੀ ਜਗ੍ਹਾ ਹੁੰਦਾ, ਮੈਂ ਇੱਦਾਂ ਨਾ ਕਰ ਸਕਦਾ, ਪਰ ਇਹਨਾਂ ਨੂੰ ਦੇਖ ਕੇ ਮਹਾਰਾਜ ਮੈਨੂੰ ਵੀ ਹੈ ਨਾ ਐਡੇ ਵੱਡੇ ਦਿਲ ਦੇਵੇ ਕਿ ਮੈਂ ਵੀ ਕੁਛ ਕਰ ਸਕਾਂ।
ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਅਸੀਂ ਇਸ ਹੀਰੇ ਨੂੰ ਸੰਭਾਲ ਕੇ ਰੱਖਣਾ, ਇਹ ਹੀਰੇ ਦੇ ਲਈ ਇਹ ਭੇਟਾ ਜਿਹੜੀ ਤੁਸੀਂ ਅੱਜ ਲੈ ਕੇ ਆਏ ਹੋ?
ਇੱਕ ਜਿਹੜਾ ਸਾਡਾ ਸਰਮੌਰ ਬੰਦੀ ਸਿੰਘ ਆ, ਜਿਹੜਾ ਆਪ ਦੇ ਤੀਹ ਸਾਲ ਉਹਨੇ ਕੌਮ ਨੂੰ ਦਿੱਤੇ ਨੇ। ਮੈਨੂੰ ਲੱਗਦਾ ਹੈ ਕਿ ਹਰ ਇੱਕ ਚੀਜ਼ ਦੁਨੀਆ 'ਤੇ ਅਸੀਂ ਪੋਸੀਬਲ ਕਰਵਾ ਸਕਦੇ ਹਾਂ, ਪਰ ਕਿਸੇ ਦੇ ਤੀਹ ਸਾਲ ਵਾਪਸ ਨਹੀਂ ਮੋੜ ਸਕਦੇ।
ਜਿਹੜਾ ਸਾਈਕਲ ਹੁੰਦਾ ਨਾ, ਇੱਕ ਸਾਈਕਲ ਕੋਈ ਕਢਾ ਕੇ ਲਿਆਇਆ ਹੋਏ ਤੇ ਉਹਨੂੰ ਕਹੀਏ ਯਾਰ ਸਾਈਕਲ ਦੇ ਦੇ, ਤੇ ਸਾਈਕਲ ਵੀ ਨਹੀਂ ਦਿੰਦਾ ਅਗਲਾ। ਇਹਨੇ ਉਹ ਗੱਡੀ ਦਿੱਤੀ ਜਿਹੜੀ ਇਹਨੂੰ ਲੈ ਕੇ ਦਿੱਤੀ ਸੀ। ਸਭ ਤੋਂ ਮੇਨ ਗੱਲ ਇਹ ਹੈ, ਇਹ ਗੱਡੀ ਇਹਨੂੰ ਲੈ ਕੇ ਦਿੱਤੀ ਸੀ। ਵੀ ਇੱਕ ਕੁੜੀ ਜਿਹੜੀ ਕੁੜੀ ਆ, ਉਹਨੇ ਚੁਣ ਲਿਆ ਵੀ ਮੈਂ ਟ੍ਰੇਨ 'ਚ ਜਾਵਾਂਗੀ, ਮੇਰਾ ਭਰਾ ਨਹੀਂ ਇੱਦਾਂ ਤੁਰਨਾ ਚਾਹੀਦਾ। ਤਾਂ ਜੇ ਇੱਕ ਕੁੜੀ ਜਿਹਦਾ ਆਪਣਾ ਸਾਧਨ ਆ ਉਹ ਇਹ ਸੋਚ ਸਕਦੀ ਹੈ, ਤੇ ਜਿਹੜੇ ਲੱਖਾਂ ਡਾਲਰ ਦੀਆਂ ਚੈਰਿਟੀਆਂ ਸਾਰਾ ਕੁਝ ਕਰ ਰਹੇ ਆ, ਉਹ ਕਿਉਂ ਨਹੀਂ ਕਰ ਸਕਦੇ?
ਵੀ ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਰਬਾਬ ਖਰੀਦਣ ਲਈ ਵੀਹ ਰੁਪਏ ਬੇਬੇ ਨਾਨਕੀ ਨੇ ਦਿੱਤੇ ਸੀ ਤੇ ਉਹ ਰਬਾਬ ਉਹਨਾਂ ਨੇ ਭਾਈ ਮਰਦਾਨੇ ਨੂੰ ਦਿੱਤੀ, ਤੇ ਅੱਜ ਉਹ ਕੀਰਤਨ ਦਾ ਇਹ ਮੇਰੀ ਭੈਣ ਹਿੱਸਾ ਹੈ, ਮੇਰੀ ਬੇਟੀ।
ਵਾਹਿਗੁਰੂ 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 ਵਾਹਿਗੁਰੂ
ਪੰਜਾਬ ਦੇ ਮਹਿਰੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਮੁਲਜ਼ਮ ਭਾਈ ਗੁਰਮੀਤ ਸਿੰਘ ਇੰਜੀਨੀਅਰ, ਜੋ ਕਿ ਜ਼ਮਾਨਤ ਮਿਲ ਚੁੱਕੀ ਆ, ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਅੱਜ ਕੌਮ ਦੇ ਵੱਲੋਂ, ਕੌਮ ਦੇ ਕੁਝ ਯੋਧਿਆਂ ਦੇ ਵੱਲੋਂ, ਇੱਕ ਭੈਣ ਦੇ ਵੱਲੋਂ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ, ਸਤਿਕਾਰ ਕੀਤਾ ਗਿਆ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ, ਕਿਉਂਕਿ ਕੌਮ ਦੀਆਂ ਕੁਰਬਾਨੀਆਂ ਵੱਡੀਆਂ ਹੁੰਦੀਆਂ ਨੇ ਤੇ ਅਕਸਰ ਸਵਾਲ ਉੱਠਦੇ ਨੇ, ਕਹਿੰਦੇ ਕੁਰਬਾਨੀਆਂ ਤਾਂ ਹੋ ਜਾਂਦੀਆਂ ਨੇ ਤੇ ਕੁਰਬਾਨੀਆਂ ਕਰਨ ਵਾਲੇ ਬਾਅਦ ਚ ਰੁਲ ਜਾਂਦੇ ਨੇ, ਉਹਨਾਂ ਦੀ ਬਾਂਹ ਨਹੀਂ ਫੜੀ ਜਾਂਦੀ। ਪਰ ਅੱਜ ਸਾਡੀ ਭੈਣ ਪਹੁੰਚੀ ਆ, ਜਿਹਨੇ ਐਡੀ ਵੱਡੀ ਕੌਮ ਦੇ ਲਈ ਕੁਰਬਾਨੀ ਕਰਨ ਵਾਲੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਜਿਨ੍ਹਾਂ ਨੇ ਜਿਹੜਾ ਅਠਾਈ ਸਾਲ ਤੋਂ ਸਮਾਂ ਜਿਹੜਾ ਆਪਣਾ ਜੇਲ੍ਹ ਦੇ ਅੰਦਰ ਗੁਜ਼ਾਰ ਦਿੱਤਾ, ਤੇ ਜਿਹੜੀ ਇਹਨਾਂ ਦੀ ਕੁਰਬਾਨੀ ਆ, ਜੋ ਇਹਨਾਂ ਦਾ ਕਹਿ ਦਈਏ ਦੇਣ ਆ ਕੌਮ ਦੇ ਲਈ, ਉਹ ਕਦੇ ਵੀ ਕੌਮ ਝੁਕਾ ਨਹੀਂ ਸਕਦੀ, ਹਮੇਸ਼ਾ ਰਿਣੀ ਰਹੂਗੀ। ਗੱਲਬਾਤ ਕਰਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਭੈਣ ਹੋਰਾਂ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਸਿੰਘ ਸਾਹਿਬ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਬਖਸ਼ੀਸ਼ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗੀ ਅਮਨਦੀਪ ਕੌਰ ਮਜੀਠਾ, ਕੀਰਤਨੀ ਗੁਰਦੁਆਰਾ ਬੰਗਲਾ ਸਾਹਿਬ।
ਭੈਣੇ, ਐਡੀ ਵੱਡੀ ਸੇਵਾ ਕਰਨ ਵਾਲੇ ਸਿੰਘ ਜਿਨ੍ਹਾਂ ਦਾ ਕੌਮ ਰਿਣੀ ਆ, ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਅਸੀਂ ਇਸ ਹੀਰੇ ਨੂੰ ਸੰਭਾਲ ਕੇ ਰੱਖਣਾ, ਇਹ ਹੀਰੇ ਦੇ ਲਈ ਇਹ ਭੇਟਾ ਜਿਹੜੀ ਤੁਸੀਂ ਅੱਜ ਲੈ ਕੇ ਆਏ ਹੋ, ਇਹ ਕਿਵੇਂ ਮਨ ਦੇ ਅੰਦਰ ਸਾਰਾ ਖਿਆਲ ਆਉਂਦਾ?
ਦੇਖੋ, ਕੌਮ ਦੇ ਅੰਦਰ ਬਹੁਤ ਕੁਛ ਚੱਲ ਰਿਹਾ ਆ, ਪਰ ਮੈਂ ਇਹ ਸੋਚਦੀ ਹਾਂ ਕਿ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਮੈਂ ਖੁਦ ਆਪਦੇ ਵੱਲ ਝਾਤ ਮਾਰਾਂ ਕਿ ਮੈਂ ਸਿੰਘਾਂ ਦੇ ਲਈ ਕੀ ਕਰ ਰਹੀ ਹਾਂ, ਮੈਂ ਬੰਦੀ ਸਿੰਘਾਂ ਦੇ ਲਈ ਕੀ ਉਹ ਕਦਮ ਉਠਾ ਰਹੀ ਹਾਂ ਜਿਹੜੇ ਉਹਨਾਂ ਦੇ ਲਈ ਉਹ ਡਿਜ਼ਰਵ ਕਰਦੇ ਨੇ। ਸੋ ਮੇਰੇ ਮਨ ਦੇ ਅੰਦਰ ਇਹ ਬਹੁਤ ਦੇਰ ਦਾ ਵਿਚਾਰ ਚੱਲ ਰਿਹਾ, ਕਿਉਂਕਿ ਮੈਂ ਵੀਰ ਜੀ ਨੂੰ ਹਮੇਸ਼ਾ ਰਿਕਸ਼ਾ ਚਲਾਉਂਦੇ ਦੇਖਿਆ। ਜਦੋਂ ਵੀ ਪੈਰੋਲ 'ਤੇ ਆਉਂਦੇ ਸੀਗੇ, ਮਾਤਾ ਜੀ ਦੀ ਦਵਾਈ ਜਿਹੜੀ ਉਹ ਰਿਕਸ਼ਾ 'ਤੇ ਲੈਣ ਜਾਂਦੇ ਸੀਗੇ, ਆਪਦੀ ਕਮਾਈ ਦਾ ਉਹਨਾਂ ਦੇ ਘਰ ਦਾ ਸਾਧਨ ਵੀ ਜਿਹੜਾ ਉਹ ਰਿਕਸ਼ਾ ਚਲਾ ਕੇ ਕਰਦੇ ਸੀਗੇ। ਸੋ ਮੈਂ ਉਹਨਾਂ ਦੇ ਨਾਲ ਕਾਫੀ ਟਾਈਮ ਤੋਂ ਮੁਲਾਕਾਤਾਂ ਕਰ ਰਹੀ ਹਾਂ ਅਤੇ ਮੈਂ ਇਹ ਸਮਝਦੀ ਹਾਂ ਕਿ ਮੈਂ ਇੱਕ ਆਮ ਕੁੜੀ ਹਾਂ ਜਿਹਦਾ ਕੋਈ ਐਡਾ ਵੱਡਾ ਵਜੂਦ ਨਹੀਂ ਹੈਗਾ, ਸਿਰਫ ਇੱਕ ਗੁਰੂ ਘਰ ਦੀ ਉਹ ਕੂਕਰ ਹੈਗੀ ਹਾਂ, ਸੇਵਾਦਾਰ ਹੈਗੀ ਹਾਂ। ਪਰ ਇਹ ਜਿਹੜੀਆਂ ਸ਼ਖਸੀਅਤਾਂ ਨੇ, ਬੰਦੀ ਸਿੰਘ ਜਿਹੜੇ ਸਾਡੇ ਨੇ, ਇਹ ਕੌਮ ਦੇ ਲਈ ਸਿਰਮੌਰ ਸ਼ਖਸੀਅਤਾਂ ਨੇ ਜਿਹਦੇ ਤੋਂ ਸਾਨੂੰ ਕੁਝ ਸਿੱਖਣ ਨੂੰ ਮਿਲਣਾ ਆ। ਸੋ ਮੈਂ ਇੱਕ ਨੋਰਮਲ ਕੁੜੀ ਜਿਹੜੀ ਆ ਉਹ ਸਕੂਟਰਾਂ 'ਤੇ ਜਾਂ ਟ੍ਰੇਨਾਂ 'ਤੇ ਜਾਂ ਬੱਸਾਂ 'ਤੇ ਸਫ਼ਰ ਕਰਦੀ ਚੰਗੀ ਲੱਗਦੀ ਹਾਂ, ਪਰ ਇੱਕ ਜਿਹੜਾ ਸਾਡਾ ਸਰਮੌਰ ਬੰਦੀ ਸਿੰਘ ਆ, ਜਿਹੜਾ ਆਪ ਦੇ ਤੀਹ ਸਾਲ ਉਹਨੇ ਕੌਮ ਨੂੰ ਦਿੱਤੇ ਨੇ, ਮੈਨੂੰ ਲੱਗਦਾ ਕਿ ਹਰ ਇੱਕ ਚੀਜ਼ ਦੁਨੀਆ 'ਤੇ ਅਸੀਂ ਪੋਸੀਬਲ ਕਰਵਾ ਸਕਦੇ ਹਾਂ, ਪਰ ਕਿਸੇ ਦੇ ਤੀਹ ਸਾਲ ਵਾਪਸ ਨਹੀਂ ਮੋੜ ਸਕਦੇ। ਸੋ ਉਹਨਾਂ ਨੇ ਕੌਮ ਦੇ ਲਈ ਜਿਹੜੀ ਆ ਆਪਦੀ ਸਾਰੀ ਜਵਾਨੀ ਚਾਰ ਦੀਵਾਰੀ ਦੇ ਅੰਦਰ ਕੱਟੀ ਆ ਅਤੇ ਮੈਨੂੰ ਲੱਗਦਾ ਹੈ ਕਿ ਇਹ ਡਿਜ਼ਰਵ ਬਹੁਤ ਕੁਛ ਕਰਦੇ ਨੇ, ਪਰ ਇਹ ਆ ਕਿ ਇਹ ਧਿਆਨ ਦੇਣ ਦੀ ਬਸ ਲੋੜ ਆ ਸਾਡੀ ਕੌਮ ਨੂੰ ਕਿ ਜੇ ਅੱਜ ਇਹਨਾਂ ਦੇ ਵੱਲ ਅਸੀਂ ਧਿਆਨ ਦੇਵਾਂਗੇ ਤਾਂ ਆਉਣ ਵਾਲੀ ਨੌਜਵਾਨੀ ਜਿਹੜੀ ਆ ਇਹਨਾਂ ਦੇ ਨਕਸ਼ੇ ਕਦਮਾਂ 'ਤੇ ਜਿਹੜੀ ਆ ਉਹ ਚੱਲੂਗੀ। ਜੇ ਅੱਜ ਅਸੀਂ ਇਹਨਾਂ ਬੰਦੀ ਸਿੰਘਾਂ ਨੂੰ ਨਾ ਸੰਭਾਲਿਆ ਤੇ ਇਹ ਚੀਜ਼ ਜਿਹੜੀ ਆ, ਇਤਿਹਾਸ ਜਿਹੜਾ ਆ ਇਹ ਦੁਹਰਾਇਆ ਜਿਹੜਾ ਜਾਂਦਾ ਤੇ ਆ, ਪਰ ਬਹੁਤ ਲੇਟ, ਜਦੋਂ ਸਮਾਂ ਲੰਘ ਜਾਂਦਾ ਆ, ਹੈ ਨਾ। ਸੋ ਮੈਂ ਇਹ ਚਾਹੁੰਦੀ ਆ ਵੀ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਸਭ ਤੋਂ ਪਹਿਲਾਂ ਹੀ ਆਪਦੇ ਪੀੜ੍ਹੇ ਥੱਲੇ ਸੋਟਾ ਮਾਰੀਏ ਵੀ ਅਸੀਂ ਕੀ ਕਰ ਰਹੇ ਹਾਂ, ਉੱਥੋਂ ਸ਼ੁਰੂਆਤ ਕਰੀਏ ਤਾਂ ਕਿ ਤੁਹਾਡੇ ਤੋਂ ਮੋਟੀਵੇਟ ਹੋ ਕੇ ਹੋਰ ਵੀ ਜਿਹੜੇ ਆ ਉਹ ਲੋਕ ਅੱਗੇ ਆਉਣ।
ਜੀ। ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਅਕਸਰ ਕੌਮ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਅੱਜ ਜੇ ਗੱਲ ਕੀਤੀ ਜਾਵੇ ਧਰਮ ਪਰਿਵਰਤਨ ਹੋ ਰਿਹਾ ਇਸੇ ਕਰਕੇ ਕਿ ਬਾਂਹ ਨਹੀਂ ਫੜੀ ਜਾਂਦੀ ਇਸ ਕੌਮ ਦੇ ਅੰਦਰ। ਅੱਜ ਵੱਡਾ ਸਨਮਾਨ ਜਿਹੜਾ ਤੁਸੀਂ ਦਿੱਤਾ, ਗੱਡੀ ਦਾ ਸਨਮਾਨ ਭੈਣ ਲੈ ਕੇ ਆਏ ਨੇ, ਜਿਨ੍ਹਾਂ ਦੀ ਕੁਰਬਾਨੀ ਦਾ ਕਹਿੰਦੇ ਮੁੱਲ ਹੀ ਕੋਈ ਨਹੀਂ। ਵੈਸੇ ਤਾਂ ਅਸੀਂ ਮੁੱਲ ਨਹੀਂ ਪਾ ਸਕਦੇ ਉਹਨਾਂ ਨੂੰ, ਪਰ ਅਸੀਂ ਆਪਣੇ ਵੱਲੋਂ ਜਿੰਨਾ ਕਰ ਸਕਦੇ ਹਾਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ, ਇਹ ਸਾਡੀ ਧੀ ਆ ਤੇ ਬੜੇ ਚਿਰ ਤੋਂ ਸਾਡੇ ਸਾਰਿਆਂ ਨਾਲ ਜੁੜੀ ਹੋਈ ਆ, ਕੌਮੀ ਯੋਧਿਆਂ ਦਾ ਬਹੁਤ ਮਾਣ ਸਨਮਾਨ ਹੈ ਇਹਦੇ ਦਿਲ 'ਚ। ਜਿਹੜਾ ਸਾਈਕਲ ਹੁੰਦਾ ਨਾ, ਇੱਕ ਸਾਈਕਲ ਕੋਈ ਕਢਾ ਕੇ ਲਿਆਇਆ ਹੋਏ ਤੇ ਉਹਨੂੰ ਕਹੀਏ ਯਾਰ ਸਾਈਕਲ ਦੇ ਦੇ, ਤੇ ਸਾਈਕਲ ਵੀ ਨਹੀਂ ਦਿੰਦਾ ਉਹ, ਆਪਣਾ ਨਹੀਂ ਦਿੰਦਾ, ਉਹ ਆਪਣੀ ਕਮਾਈ ਚੋਂ ਕੱਲ੍ਹ ਨੂੰ ਲੈ ਦੇ, ਉਹ ਗੱਲ ਵੱਖਰੀ ਹੈ।
ਬਿਲਕੁਲ।
ਇਹਨੇ ਉਹ ਗੱਡੀ ਦਿੱਤੀ ਜਿਹੜੀ ਇਹਨੂੰ ਲੈ ਕੇ ਦਿੱਤੀ ਸੀ। ਸਭ ਤੋਂ ਮੇਨ ਗੱਲ ਇਹ ਹੈ, ਇਹ ਗੱਡੀ ਇਹਨੂੰ ਲੈ ਕੇ ਦਿੱਤੀ ਸੀ।
ਹੂੰ।
ਤੇ ਜਿੱਦਣ ਕਿਸੇ ਨੇ ਇਹ ਮਿਹਣਾ ਮਾਰਿਆ ਸਾਨੂੰ ਵੀ ਇਹਨਾਂ ਨੂੰ ਵੀ ਕਿ ਜੇ ਸਾਡੀ ਕੌਮ 'ਚ ਹੁੰਦਾ ਤਾਂ ਅਸੀਂ ਜਹਾਜ਼ ਲੈ ਜਾਂਦੇ, ਜੇ ਏਡੀ ਵੱਡੀ ਆ, ਬਿਲਕੁਲ ਵੱਜਿਆ, ਵੱਜਦੇ ਰਹਿੰਦੇ ਨੇ।
ਇਹ ਮਿਹਣਾ ਵੱਜਿਆ ਤੁਹਾਨੂੰ? ਹੂੰ
ਤਾਂ ਇਹ ਗੱਲ ਸਿਰਫ ਨਾ ਜਿਵੇਂ ਅਮਨ ਨੇ ਕਹੀ ਹੈ ਵੀ ਧਿਆਨ ਦੇਣ ਦੀ ਲੋੜ ਆ।
ਹੂੰ
ਸਾਡੀ ਕੌਮ ਨੇ ਕੰਟਰੀ ਦੀ ਮਦਦ ਕੀਤੀ ਆ। ਕੰਟਰੀ ਦੀ ਹੈਲਪ ਕਰਨੀ ਜਿਹੜੀ ਆ ਉਹ ਬਹੁਤ ਔਖੀ ਹੁੰਦੀ ਹੈ। ਕੰਟਰੀ ਦੀ ਹੈਲਪ ਦਾ ਮਤਲਬ ਇਹ ਨਹੀਂ ਹੁੰਦਾ ਵੀ ਦੋ ਕਰੋੜ ਪੰਜ ਕਰੋੜ ਨਾ, ਉਹਨੂੰ ਅਰਬਾਂ ਡਾਲਰ ਦੇਣੇ ਪੈਂਦੇ ਆ ਤਾਂ ਕੰਟਰੀ ਦੀ ਹੈਲਪ ਹੁੰਦੀ ਹੈ।
ਹੂੰ
ਸਾਡੇ ਭਰਾਵਾਂ ਨੇ ਕੰਟਰੀ ਦੀ ਹੈਲਪ ਕੀਤੀ ਆ, ਇੱਕ ਕੰਟਰੀ ਦੀ ਪੂਰੀ, ਇੱਕ ਬੰਦੇ ਨੇ। ਤਾਂ ਉਹ ਚਾਹੇ ਤਾਂ ਜਿੰਨੇ ਸਿੰਘ ਨੇ ਵੀਹ ਪੱਚੀ ਤੀਹ ਪੰਜਾਹ ਸੌ, ਸਾਰਿਆਂ ਨੂੰ ਲਗਜ਼ਰੀ ਕਾਰਾਂ ਲੈ ਕੇ ਦੇ ਸਕਦਾ ਇੱਕੋ ਸਮੇਂ। ਕਈ ਵਾਰੀ ਇਹ ਨਹੀਂ ਹੈਗਾ ਉਹਨਾਂ ਦੇ ਦਿਲਾਂ 'ਚ ਪਿਆਰ ਨਹੀਂ ਹੈ, ਧਿਆਨ ਨਹੀਂ ਹੁੰਦਾ ਇਸ ਪਾਸੇ ਵੀ ਆਹ ਗੱਲ ਐਵੇਂ ਹੋ ਸਕਦੀ ਹੈ।
ਹੂੰ
ਸੋ ਅਸੀਂ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਮੈਂ ਚਾਹੁੰਦਾ ਵੀ ਇਹ ਕੌਮ ਇਸ ਗੱਲ ਵੱਲ ਧਿਆਨ ਦੇਵੇ ਵੀ ਇੱਕ ਕੁੜੀ ਜਿਹੜੀ ਕੁੜੀ ਆ, ਹਾਲਾਂਕਿ ਉਹਦੀ ਸੇਫਟੀ ਇਹ ਗੱਡੀ 'ਚ ਵੱਧ ਆ, ਸਮਝ ਸਕਦੇ ਹੋ ਗੱਲ, ਔਰ ਉਹ ਸਿਸਟਮ ਦੇ ਅਗੇਂਸਟ ਵੀ ਬੋਲਦੀ ਆ, ਲੜਦੀ ਵੀ ਆ, ਕੌਮ ਨਾਲ ਖੜੀ ਆ।
ਹੂੰ ਹੂੰ ਹੂੰ
ਉਹਨੇ ਚੁਣ ਲਿਆ ਵੀ ਮੈਂ ਟ੍ਰੇਨ 'ਚ ਜਾਵਾਂਗੀ, ਮੇਰਾ ਭਰਾ ਨਹੀਂ ਇੱਦਾਂ ਤੁਰਨਾ ਚਾਹੀਦਾ। ਤਾਂ ਜੇ ਇੱਕ ਕੁੜੀ ਜਿਹਦਾ ਆਪਣਾ ਸਾਧਨ ਆ ਉਹ ਇਹ ਸੋਚ ਸਕਦੀ ਹੈ, ਤੇ ਜਿਹੜੇ ਲੱਖਾਂ ਡਾਲਰ ਦੀਆਂ ਚੈਰਿਟੀਆਂ ਸਾਰਾ ਕੁਝ ਕਰ ਰਹੇ ਆ, ਉਹ ਕਿਉਂ ਨਹੀਂ ਕਰ ਸਕਦੇ?
ਹੂੰ
ਉਹ ਸੋ ਇਹ ਇੱਕ ਇੱਥੋਂ ਸ਼ੁਰੂਆਤ ਆ, ਚੰਗੀ ਸ਼ੁਰੂਆਤ ਆ।
ਜੀ
ਮੈਂ ਚਾਹੁੰਦਾ ਵੀ ਇਹਨੂੰ ਹੁਣ ਲੈ ਕੇ ਦੇਣ।
ਹੂੰ
ਮੈਂ ਮੇਰਾ ਇਹ ਆ ਕਿ ਇਹ ਵਿਚਾਰੀ ਇਹ ਇਹ ਕਿਉਂ ਇਸ ਤਰ੍ਹਾਂ ਹੋਵੇ, ਪਰ ਇਹਦਾ ਦਿਲ ਵੱਡਾ ਹੈ, ਬਹੁਤ ਵੱਡਾ ਦਿਲ ਆ। ਮੈਂ ਕਹਿੰਦਾ ਵੀ ਕੋਈ ਸੂਈ ਵੀ ਨਹੀਂ ਦਿੰਦਾ ਹੈਗਾ। ਸੋ ਇਹਨਾਂ ਦੀ ਆਪਾਂ ਗੱਲ ਨਹੀਂ ਕਰਦੇ।
ਲੱਗਦਾ ਇਹ ਕੰਮ ਜਿਹੜਾ ਇਹ ਕੰਮ ਸਾਡੀਆਂ ਸੰਸਥਾਵਾਂ ਨੂੰ, ਸੰਪਰਦਾਵਾਂ ਨੂੰ, ਵੱਡੀਆਂ ਜਥੇਬੰਦੀਆਂ ਨੂੰ ਚਾਹੀਦਾ ਸੀਗਾ।
ਕਿਉਂ ਨਹੀਂ ਐਸ ਜੀ ਪੀ ਸੀ ਕਰ ਸਕਦੀ?
ਐਸ ਜੀ ਪੀ ਸੀ ਸਿੱਖਾਂ ਦੀ ਸਰਮੌਰ ਸੰਸਥਾ ਬਣਾਈ ਸੀਗੀ ਕਿ ਕੌਮ ਨੂੰ ਸੰਭਾਲੂਗੀ, ਪਰ ਲੱਗਦਾ ਅੱਜ ਉਹ ਇਸ ਕੰਮ ਤੋਂ ਅੱਗੇ ਬਹੁਤ ਪਿੱਛੇ ਜਾ ਚੁੱਕੀ ਹੈ।
ਨਹੀਂ, ਸਾਡੀਆਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਨਾਨਕਸਰ ਵਾਲੇ ਨੇ, ਟਕਸਾਲ ਵਾਲਾ, ਐਸ ਜੀ ਪੀ ਸੀ ਤੋਂ ਅਦਰ ਬਾਹਰ ਜਿਹੜਾ, ਉਹ ਵੀ ਬੜੀਆਂ ਵੱਡੀਆਂ ਸੰਸਥਾਵਾਂ ਨੇ, ਕਾਰ ਸੇਵਾ ਦੀ ਏਡੀ ਵੱਡੀ ਸੰਸਥਾ ਆ। ਸੋ ਮੈਂ ਕਹਿੰਦਾ ਵੀ ਉਹਨਾਂ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਵੀ ਸਾਡੇ ਕੌਮ ਦੇ ਜਿਹੜੇ ਯੋਧੇ ਨੇ, ਉਹਨਾਂ ਸਾਡੇ ਲਈ ਤੀਹ ਤੀਹ ਸਾਲ ਦੇ ਤੇ ਆਪਣੀਆਂ ਭੈਣਾਂ ਮਾਵਾਂ ਸਭ ਰੋਲ ਲਈਆਂ, ਤੇ ਅਸੀਂ ਉਹਨਾਂ ਨੂੰ ਕੀ ਕਰਨਾ ਆ? ਸਿਰਫ ਉਹਨਾਂ ਦੇ ਵਸੀਲੇ ਖੜੇ ਕਰਨੇ ਆ, ਤੇ ਕੌਮ ਇਹਨਾਂ ਤੇ ਕਰ ਹੀ ਸਕਦੀ ਆ। ਔਰ ਕੌਮ ਲਈ ਇਹ ਇੰਨਾ ਛੋਟਾ ਕੰਮ ਆ ਵੀ ਇੱਥੋਂ ਗੱਲ ਸ਼ੁਰੂ ਜ਼ਰੂਰ ਹੋਊਗੀ, ਪਰ ਇਸ ਗੱਲ ਦੀ ਵਧਾਈ ਆ ਵੀ ਸ਼ੁਰੂ ਇਹਨੇ ਕੀਤੀ ਆ।
ਹੂੰ ਇਹ ਨੀਂਹ ਰੱਖੀ ਗਈ ਅੱਜ।
ਇਹ ਸੌ ਪਰਸੈਂਟ ਜੀ ਬਿਲਕੁਲ ਹੋਇਆ ਹੋਊਗਾ ਪਹਿਲਾਂ ਵੀ, ਪਰ ਇਸ ਤਰ੍ਹਾਂ ਨਹੀਂ ਹੋਇਆ।
ਹੂੰ ਜੀ। ਸਿੰਘ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਬੜੇ ਲੰਬੇ ਸਮੇਂ ਬਾਅਦ ਆਏ ਨੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੁਰਬਾਨੀ ਮੈਂ ਜਿਵੇਂ ਕਿਹਾ ਤੁਹਾਡੀ ਦਾ ਮੁੱਲ ਕੋਈ ਨਹੀਂ, ਅਸੀਂ ਰਿਣੀ ਆ। ਅੱਜ ਪੂਰੀ ਕੌਮ ਦਾ, ਹਰ ਇੱਕ ਪੰਜਾਬੀ ਦਾ ਸਿਰ ਝੁਕਦਾ, ਇੰਨਾ ਮਾਣ ਸਨਮਾਨ ਅੱਜ ਜੇਲ੍ਹ ਤੋਂ ਬਾਹਰ ਆ ਕੇ ਮਿਲਿਆ, ਕੋਈ ਗਿਲਾ ਸ਼ਿਕਵਾ ਤਾਂ ਨਹੀਂ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਮੈਨੂੰ ਆਪਣੀ ਕੌਮ ਦੇ ਉੱਤੇ ਕਦੇ ਗਿਲਾ ਸ਼ਿਕਵਾ ਨਹੀਂ। ਮੈਂ ਹਮੇਸ਼ਾ ਇਸ ਗੱਲ ਦਾ ਮਾਣ ਕਰਦਾ ਕਿ ਮੈਂ ਸਿੱਖ ਪੰਥ ਦਾ ਹਿੱਸਾ।
ਅਤੇ ਜਦੋਂ ਵੀ ਮੈਂ ਕੋਸ਼ਿਸ਼ ਕੀਤੀ, ਇੱਕ ਆਪਣੀ ਕਿਰਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੰਥ ਨੂੰ ਲੱਗਿਆ ਵੀ ਸ਼ਾਇਦ ਇਹ, ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਇੱਦਾਂ ਨਹੀਂ ਕਰਨਾ, ਇੱਦਾਂ ਕਰਨਾ, ਅਤੇ ਹੌਲੀ ਹੌਲੀ ਉਹ ਕਰ ਰਹੇ ਆ।
ਹੂੰ
ਭੈਣ ਦਾ ਸਾਡੀ ਦਾ ਬਹੁਤ ਵੱਡਾ ਦਿਲ ਹੈ, ਜਦੋਂ ਉਹਨੇ ਕਿਹਾ ਵੀ ਮੈਂ ਆਪ ਗੱਡੀਆਂ 'ਚ, ਕਾਰਾਂ 'ਚ ਜਾਂ ਕਹਿ ਲਓ ਵੀ ਰੇਲ ਗੱਡੀ, ਬੱਸਾਂ ਦੇ ਵਿੱਚ ਸਫ਼ਰ ਕਰ ਲਾਂਗੇ, ਪਰ ਇੱਦਾਂ ਨਹੀਂ, ਹੈ ਨਾ। ਮੈਂ ਇਹ ਤਾਂ ਨਹੀਂ ਚਾਹੁੰਦਾ ਸੀ ਇਹ ਏਡੀ ਵੱਡੀ, ਹੈ ਨਾ, ਕਰਨ, ਕਿਉਂਕਿ ਮੇਰੀ ਭੈਣ ਹੈ, ਮੇਰਾ ਇਹਨਾਂ ਨੂੰ ਦੇਣਾ ਕੁਛ ਫਰਜ਼ ਬਣਦਾ, ਅਤੇ ਅੱਜ ਮੈਂ ਇਹਨਾਂ ਤੋਂ ਲੈ ਰਿਹਾ, ਹੋਰ ਤਰ੍ਹਾਂ ਮਹਿਸੂਸ ਹੁੰਦਾ।
ਹੂੰ
ਪਰ ਅਤੇ
ਮਨ ਭਰਿਆ ਹੋਇਆ ਨਾ, ਮਨ ਭਾਵੁਕ ਆ। ਕਿੱਥੇ ਤਾਂ ਦੇਣਾ ਸੀ ਕਹਿੰਦੇ, ਕਿੱਥੇ ਅੱਜ ਉਹ ਕਰ ਰਹੇ, ਪਰ ਕਹਿੰਦੇ ਕੋਈ ਨਹੀਂ, ਇਹ ਮਾਣ ਆ, ਇਹ ਸਤਿਕਾਰ ਆ, ਇਹ ਬੱਚੇ ਵੀ ਦੇ ਦਿੰਦੇ ਆ ਆਪਣੇ
ਅਤੇ ਉਹਨਾਂ ਨੇ ਕਿਹਾ ਵੀ ਮੈਂ ਇੱਕ ਇਹ ਇੱਕ ਸ਼ੁਰੂਆਤ ਕਰਨੀ ਚਾਹੁੰਦੀ ਹਾਂ, ਵੀ ਤੁਸੀਂ ਮੈਨੂੰ ਸਹਿਯੋਗ ਦਿਓ, ਤਾਂ ਮੈਂ ਉਹਨਾਂ ਦਾ ਸਹਿਯੋਗ ਕਰਦਾ ਵੀ ਠੀਕ ਹੈ ਭੈਣੇ, ਤੇਰਾ ਦਿਲ ਵੱਡਾ, ਹੋ ਸਕਦਾ ਮੈਂ ਇਹਦੀ ਜਗ੍ਹਾ ਹੁੰਦਾ ਮੈਂ ਇੱਦਾਂ ਨਾ ਕਰ ਸਕਦਾ, ਹੈ ਨਾ, ਪਰ ਇਹਨਾਂ ਨੂੰ ਦੇਖ ਕੇ ਮਹਾਰਾਜ ਮੈਨੂੰ ਵੀ, ਹੈ ਨਾ, ਐਡੇ ਵੱਡੇ ਦਿਲ ਦੇਵੇ ਕਿ ਮੈਂ ਵੀ ਕੁਛ ਕਰ ਸਕਾਂ।
ਹੂੰ ਜੀ। ਤਾਂ ਕਾਰ ਸੇਵਾ ਵਾਲੇ ਬਾਬਾ ਜੀ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਮਹਿਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਐਡਾ ਸਨਮਾਨ ਹੋਇਆ ਜੀ, ਸ਼ੁਰੂਆਤ ਹੋਈ ਆ, ਕਹਿੰਦੇ ਨੀਂਹ ਰੱਖੀ ਗਈ ਆ, ਕੀ ਲੱਗਦਾ ਇਹ ਨੀਂਹ ਕਿੰਨਾ ਕੁ ਵੱਡਾ ਅੱਗੇ ਜਾ ਕੇ ਦਰਖਤ ਬਣੂਗੀ, ਕਿੰਨਾ ਕੁ ਇਹਨੂੰ ਫਲ ਲੱਗਣਗੇ?
ਅਸੀਂ ਨਾ ਦੇਖਦੇ ਰਹੇ ਹਾਂ ਵੀ ਪਹਿਲਾਂ ਸਾਡੇ ਪ੍ਰਚਾਰਕ ਜਿਹੜੇ ਸੀ ਨਾ, ਗੱਲਾਂ ਜ਼ਰੂਰ ਕਰਦੇ ਸਟੇਜ ਤੇ ਬਹਿ ਕੇ, ਪਰ ਅੱਜ ਅਸੀਂ ਪ੍ਰਚਾਰਕ ਹੱਥੀਂ ਇਹ ਸੇਵਾ ਕਰਦੇ ਸਾਡੇ ਨਾਲ ਇਹਨਾਂ ਦੇ ਲੱਗ ਕੇ ਸੇਵਾ ਇਹਨਾਂ ਨੇ ਕੀਤੀ।
ਪਹਿਲੀ ਵਾਰੀ ਬੋਲੇ ਸੋ ਨਿਹਾਲ।
ਪਹਿਲੀ ਵਾਰੀ ਆ ਇਹ
ਸਤਿ ਸ੍ਰੀ ਅਕਾਲ।
ਵੀ ਕਿਸੇ ਪ੍ਰਚਾਰਕ ਨੇ ਆਪਣੀ ਦਸਾਂ ਨੌਵਾਂ ਦੀ ਕਿਰਤ ਕਮਾਈ 'ਚੋਂ, ਇੱਕ ਬਹੁਤ ਵੱਡੇ ਪ੍ਰਚਾਰਕ ਹੁੰਦੇ ਆ, ਇਹ ਸਾਡੀ ਬੇਟੀ ਇੱਕ ਕੀਰਤਨ ਕਰਦੀ ਆ। ਵੈਸੇ ਤਾਂ ਜਿਹੜਾ ਕੀਰਤਨ ਕਰਦਾ ਉਹਦਾ ਬਹੁਤ ਰੁਤਬਾ ਵੱਡਾ ਹੁੰਦਾ, ਪਰ ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਇਹ ਸੇਵਾ ਕੀਤੀ ਹੈ ਨਾ, ਬਹੁਤ ਵੱਡਾ ਇਹਨਾਂ ਨੇ ਇੱਕ ਲੀਹ ਵੀ ਪਾਈ ਆ ਤੇ ਭਾਈ ਸਾਹਿਬ ਦਾ ਸਨਮਾਨ ਕਰਨਾ ਬਣਦਾ ਸੀ ਜੋ ਇਹਨਾਂ ਨੇ ਕੀਤਾ ਆ। ਬੇਟੀ ਨੂੰ ਵੈਸੇ ਤਾਂ ਬੇਟੀਆਂ ਨੂੰ ਦੇਣਾ ਹੁੰਦਾ ਆ, ਪਰ ਕੋਈ ਗੱਲ ਨਹੀਂ, ਜਦੋਂ ਬੇਟੇ ਸਾਡੇ ਬੱਚੇ ਕਾਮਯਾਬ ਨੇ ਤੇ ਉਹ ਵੀ ਆਪਣੇ ਮਾਂ-ਬਾਪ ਦੀ, ਭਰਾਵਾਂ ਦੀ ਸੇਵਾ ਕਰ ਸਕਦੇ ਨੇ। ਇਹਨਾਂ ਨੇ ਬਹੁਤ ਹੀ ਵਧੀਆ ਇਹਨਾਂ ਨੇ ਕਦਮ ਚੁੱਕਿਆ। ਦੂਜੀ ਗੱਲ ਇੱਕ ਮੈਂ ਤੁਹਾਡੇ ਰਾਹੀਂ ਹੋਰ ਜ਼ਰੂਰ ਦੱਸਣੀ ਚਾਹੁੰਦਾ ਵੀ ਸਾਰੀ ਥਾਈਂ ਨਾ ਤੁਸੀਂ ਪ੍ਰੈਸ ਵਾਲੇ ਜਿਹੜੇ ਜੇ ਹਰ ਥਾਂ ਆਖ ਰਹੇ ਨੇ ਉਹ ਇੰਦਰਾ ਗਾਂਧੀ ਮਾਰਤੀ, ਬੇਅੰਤ ਮਾਰਤਾ। ਅਸੀਂ ਨਹੀਂ, ਨਾ ਅਸੀਂ ਇੰਦਰਾ ਗਾਂਧੀ ਮਾਰੀ ਆ, ਨਾ ਅਸੀਂ ਬੇਅੰਤ ਮਾਰਿਆ, ਨਾ ਅਸੀਂ ਵੈਦਿਆ ਮਾਰਿਆ। ਅਸੀਂ ਜਿਹੜੇ ਇਹਦੇ ਹੈਗੇ ਸੀ ਨਾ ਸਟੇਟ ਦੇ ਸੰਦ ਸੀ, ਇਹ ਮੁੱਖ ਮੰਤਰੀ ਸੀ, ਇਹ ਇਹ ਮੁੱਖ ਮੰਤਰੀ ਦਾ ਸੋਧਾ ਸੀ। ਜੇ ਉਹ ਦਿੱਲੀ ਬੈਠੀ ਸੀ ਤੇ ਉਹ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਪ੍ਰਧਾਨ ਮੰਤਰੀ ਦਾ ਸੋਧਾ ਸੀ। ਜੇ ਵੈਦਿਆ ਸੀ ਨਾ ਤੇ ਉਹ ਇੱਕ ਫੌਜ ਦਾ ਜਿਹੜਾ ਸੀ ਜਨਰਲ ਸੀ, ਜਿਹਨੇ ਦਰਬਾਰ ਸਾਹਿਬ ਤੇ ਚੜ੍ਹ ਕੇ ਆਇਆ ਸੀ। ਕਦੀ ਕਿਸੇ ਬੰਦੇ ਦਾ ਨਾਂ ਨਾ ਲਿਆ ਕਰੋ। ਤੇ ਮੈਂ ਜਿਹੜੇ ਅੱਗੋਂ ਬੋਲਣ ਵਾਲੇ ਆ ਨਾ, ਉਹਨਾਂ ਨੂੰ ਵੀ ਇਹ ਕਹੂੰ ਵੀ ਅੱਗੋਂ ਤੁਸੀਂ ਇਹ ਗੱਲ ਦਾ ਜਵਾਬ ਇਸ ਤਰ੍ਹਾਂ ਦਿਆ ਕਰੋ ਵੀ ਅਸੀਂ ਕੋਈ ਬੰਦਾ ਨਹੀਂ ਕਿਸੇ ਕਿਸਮ ਦਾ ਮਾਰਿਆ, ਨਾ ਅਸੀਂ ਕੋਈ ਜਨਾਨੀ ਮਾਰੀ ਆ। ਅਸੀਂ ਜਿਹੜਾ ਸੋਧਾ ਲਾਇਆ ਆ ਉਹ ਸਿਸਟਮ ਦਾ ਜਿਹੜਾ ਸੰਦ ਸੀ ਨਾ, ਜਾਂ ਉਹ ਸੂਬੇਦਾਰ ਸੀ ਜਾਂ ਉਹ ਦੇਸ਼ ਦਾ ਸੂਬੇਦਾਰ ਸੀ ਜਾਂ ਉਹ ਕੁਝ ਵੀ ਸੀ, ਅਸੀਂ ਇੱਕ ਸਿਸਟਮ ਦਾ ਇੱਕ ਸਾਡੀ ਟੱਕਰ ਜਿਹੜੀ ਆ ਨਾ ਤੇ ਕਿਸੇ ਕਾਂਗਰਸ ਨਾਲ ਆ, ਨਾ ਕਿਸੇ ਦੂਜੇ ਨਾਲ ਆ, ਸਾਡੀ ਉਹ ਸਿਸਟਮ ਨਾਲ ਦਿੱਲੀ ਦੇ ਨਾਲ ਟੱਕਰ ਆ।
ਸਿਸਟਮ
ਦਿੱਲੀ ਨਾਲ ਲੜਾਈ ਸਾਡੀ ਅੱਜ ਵੀ ਚੱਲ ਰਹੀ ਆ, ਉਹ ਚੱਲਦੀ ਰਹੂਗੀ।
ਤੇ ਮੈਂ ਇਹ ਗੱਲ ਤੁਹਾਡੇ ਧਿਆਨ ਚ ਲਿਆਂਦੀ ਇਸ ਵਾਸਤੇ ਕਿਉਂਕਿ ਤੁਸੀਂ ਸ਼ੁਰੂ ਹੀ ਇੱਥੋਂ ਕੀਤਾ ਸੀ ਵੀ ਬੇਅੰਤ ਸਿੰਘ ਦਾ ਕਤਲ।
ਨਹੀਂ, ਫਿਰ ਵੇਰਵਾ ਤਾਂ ਦੇਣਾ ਪਊਗਾ ਨਾ ਜੀ, ਮੁੱਖ ਮੰਤਰੀ ਦਾ ਨਾਮ ਦਾ ਵੇਰਵਾ ਤਾਂ ਦੇਣਾ ਪਊਗਾ ਨਾ।
ਉਹ ਨਹੀਂ, ਤੁਸੀਂ ਜੇ ਮੁੱਖ ਮੰਤਰੀ ਮੁੱਖ ਮੰਤਰੀ ਲੋਕਾਂ ਨੂੰ ਸਾਰਿਆਂ ਨੂੰ ਪਤਾ ਆ, ਬੇਅੰਤ ਨਾਲੋਂ ਪਹਿਲੋਂ, ਇਸ ਮੁੱਖ ਮੰਤਰੀ ਨਾਲੋਂ ਦੋ ਸੌ ਪਚਾਸੀ ਸਾਲ ਪਹਿਲੋਂ ਵੀ ਸੀਐਮ ਦਾ ਕਤਲ ਹੋਇਆ ਸੀ, ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਹੋਊਗਾ। ਤੇ ਉਹ ਉਹ ਇਸੇ ਹੀ ਜਾਣਿਆ ਜਾਂਦਾ ਵੀ ਉਹ ਸਟੇਟ ਦਾ ਸੰਦ ਸੀ ਤੇ ਇਹ ਵੀ ਸਟੇਟ ਦੇ ਸੰਦ ਸੀ। ਬਸ ਮੈਂ ਤਾਂ ਇਹੀ ਗੱਲ ਕਹੂੰਗਾ। ਬਾਕੀ ਭਾਈ ਸਾਹਿਬ ਉਹਨਾਂ ਨੇ ਜਿੰਨੀ ਵੀ ਸੇਵਾ ਕੀਤੀ ਆ, ਬਹੁਤ ਬਹੁਤ ਉਹਨਾਂ ਦੀ ਵੱਡੀ ਕੁਰਬਾਨੀ ਆ, ਜਿਹੜੀ ਉਸ ਸਮੇਂ ਦੇ ਉੱਤੇ ਸਮੇਂ ਦੀ ਵੀ ਲੋੜ ਸੀ। ਤੇ ਸਾਡੇ ਨੌਜਵਾਨ, ਤੁਹਾਡੇ ਵਰਗੇ ਨੌਜਵਾਨ ਜਿਹੜੇ ਸੀ, ਅੱਜ ਮੇਰਾ ਖਿਆਲ ਆ ਵੀ ਜੇ ਉਹ ਸਿਸਟਮ ਚੱਲਦਾ ਰਹਿੰਦਾ, ਉਹ ਸਿਸਟਮ ਦਾ ਸੰਦ, ਤੇ ਆਹ ਤੁਹਾਡੇ ਵਰਗੀ ਜਿਹੜੀ ਪਨੀਰੀ ਹੈ ਨਾ ਹੁੰਦੀ। ਤੇ ਸੋ ਮੈਂ ਫਿਰ ਇੱਕ ਵਾਰੀ ਬੇਟੀ ਦਾ, ਜੋ ਬੇਟੀ ਨੇ ਸੇਵਾ ਕਰੀ ਆ, ਇਹਦਾ ਬਹੁਤ ਬਹੁਤ ਮੈਂ ਧੰਨਵਾਦ ਵੀ ਕਰਦਾ। ਤੇ ਪ੍ਰਚਾਰਕਾਂ ਨੂੰ ਮੈਂ ਇੱਕ ਜ਼ਰੂਰ ਤੁਹਾਡੇ ਰਾਹੀਂ ਬੇਨਤੀ ਕਰਦਾ ਵੀ ਤੁਸੀਂ ਗਾਂਹ ਸੰਗਤ ਇਕੱਠੀ, ਤੁਹਾਡੇ ਨਾਲ ਸੰਗਤ ਜੁੜਦੀ ਆ, ਤੇ ਤੁਸੀਂ ਇਹੋ ਜਿਹੀ ਸੇਵਾ ਦੇ ਵਿੱਚ ਹਾਜ਼ਰ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਅੱਜ ਅਸੀਂ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ, ਜਿਹੜੀ ਇਹਨਾਂ ਦੀ ਕੁਰਬਾਨੀ ਬੜੀ ਵੱਡੀ ਹੈ। ਔਰ ਦੂਸਰੀ ਗੱਲ ਇੱਕ ਸਾਡੇ ਆਮ ਪ੍ਰਚਾਰ ਦੇ ਵਿੱਚ ਇਹ ਚੱਲਦੀ ਹੈ, ਮੈਂ ਕਹਿੰਦਾ ਵੀ ਅਸੀਂ ਗੁਰੂ ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ ਕਿ ਜਿਹੜੇ ਸਾਡੇ ਸਿੰਘ ਹੈ ਜਾਂ ਬੰਦੀ ਸਿੰਘ ਹੈ ਜਾਂ ਸੰਘਰਸ਼ ਵਾਲੇ ਆ ਜਾਂ ਜਿਹੜੇ ਜੁਝਾਰੂ ਅੱਜ ਵੀ ਚੱਲ ਰਹੇ ਆ, ਉਹਨਾਂ ਦੇ ਉੱਤੇ ਸਤਿਗੁਰੂ ਦੀ ਬੜੀ ਵੱਡੀ ਕਿਰਪਾ ਵੀ ਅੱਜ ਤੱਕ ਸਾਡੇ ਕਿਸੇ ਵੀ ਸਿੰਘ ਨੇ ਇਹ ਗੱਲ ਆਪਦੇ ਮੂੰਹ ਤੋਂ ਨਹੀਂ ਕਹੀ ਕਿ ਸਾਡਾ ਕੌਮ ਨੇ ਕੁਝ ਪੁੱਛਿਆ ਨਹੀਂ ਹੈ। ਔਰ ਪ੍ਰਚਾਰ ਕੀ ਕੀਤਾ ਜਾ ਰਿਹਾ ਹੈ, ਭੰਡੀ ਪ੍ਰਚਾਰ ਕਹਿੰਦੇ ਨੇ ਉਹਨੂੰ, ਪ੍ਰਚਾਰ ਨਹੀਂ ਕਹਿ ਸਕਦੇ ਕਿ ਜਿੱਥੇ ਗੱਲ ਹੁੰਦੀ ਹੈ ਕੋਈ ਗਾਉਣ ਵਾਲਾ ਬੋਲੇ, ਕੋਈ ਪ੍ਰਚਾਰਕ ਬੋਲੇ, ਇਹ ਗੱਲ ਕਹਿੰਦਾ ਹੈ ਕਿ ਜੀ ਸਾਡਿਆਂ ਨੇ ਬਾਅਦ ਚ ਕੌਮ ਨੇ ਬਾਂਹ ਨਹੀਂ ਫੜੀ। ਜਿਹੜੇ ਸਾਡੇ ਬੰਦੀ ਸਿੰਘ ਹੈ, ਜੁਝਾਰੂ ਸਿੰਘ ਆ, ਉਹਨਾਂ ਦੀ ਜਿੱਥੇ ਤੁਸੀਂ ਮਰਜ਼ੀ ਇੰਟਰਵਿਊ ਸੁਣੋ, ਭਾਈ ਸਾਹਿਬ ਨੇ ਹੁਣੇ ਤੁਹਾਡੇ ਸਾਹਮਣੇ ਮਤਲਬ ਤੁਹਾਨੂੰ ਦੱਸਿਆ ਜਿਹੜਾ, ਉਹ ਕਹਿੰਦੇ ਵੀ ਅਸੀਂ ਆਪਣੀ ਕੌਮ ਨੂੰ ਕੋਈ ਮਿਹਣਾ ਨਹੀਂ ਦਿੰਦੇ। ਜਿੱਦੇ ਅਸੀਂ ਤੁਰੇ ਉਹਦੇ ਅਸੀਂ ਕਿਸੇ ਨੂੰ ਦੱਸ ਕੇ ਨਹੀਂ ਸੀ ਤੁਰੇ, ਅਸੀਂ ਆਪਣੇ ਗੁਰੂ ਪ੍ਰਤੀ ਪੰਥ ਪ੍ਰਤੀ ਤੁਰੇ ਸੀ ਤੇ ਸਾਨੂੰ ਸਾਡੇ ਕੀਤੇ ਤੇ ਮਾਣ ਹੈ। ਦੂਸਰੀ ਗੱਲ ਅਸੀਂ ਇਹ ਵੀ ਅਰਦਾਸ ਕਰਦੇ ਵੀ ਜਿਹੜੇ ਸਾਡੇ ਬੰਦੀ ਸਿੰਘ ਹੈ ਜਾਂ ਜੁਝਾਰੂ ਸਿੰਘ, ਉਹ ਇਸੇ ਤਰ੍ਹਾਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ, ਵੀ ਕਿਸੇ ਦੇ ਮੂਹਰੇ ਉਹਨਾਂ ਨੂੰ ਹੱਥ ਨਾ ਅੱਡਣਾ ਪਵੇ, ਕਿਉਂਕਿ ਦੇਣ ਵਾਲਾ ਦਾਤਾ ਹੈ, ਉਹ ਹੀਲੇ ਵਸੀਲੇ ਬਣਾਉਂਦਾ। ਅੱਜ ਇਹ ਸਾਡੀ ਭੈਣ ਜਿਹੜੀ ਮੇਰੀ ਛੋਟੀ ਭੈਣ ਅਮਨਦੀਪ ਇਹ ਆਈ ਹੈ, ਤੇ ਇਸ ਤਰ੍ਹਾਂ ਬੜੇ ਸਿੰਘ ਹੈ ਜਿਹੜੇ ਗੁਰੂ ਦੀ ਖੁਸ਼ੀ ਲੈ ਲੈਂਦੇ ਆ। ਭਾਈ ਗੁਰਮੀਤ ਸਿੰਘ ਜੀ ਖੜੇ ਆ, ਇਹਨਾਂ ਨੇ ਸਾਡੇ ਗੁਰੂ ਦੀ ਖੁਸ਼ੀ ਲਈ ਹੈ। ਤੇ ਇਹਦੇ ਵਾਸਤੇ ਸਾਨੂੰ ਇਹ ਚੀਜ਼ ਜਿਹੜਾ ਪ੍ਰਚਾਰ ਹੈ ਨਾ ਬਿਲਕੁਲ ਝੂਠਾ ਹੈ ਕਿ ਕਿਸੇ ਨੇ ਕੌਮ ਨੇ ਬਾਤ ਨਹੀਂ ਪੁੱਛੀ। ਜਿਹੜੇ ਤੁਰਿਆ ਉਹਨਾਂ ਨੇ ਬਾਤ ਪੁੱਛਣ ਦੀ ਗੱਲ ਹੀ ਨਹੀਂ ਕੀਤੀ ਅੱਜ ਤੱਕ। ਉਹਨਾਂ ਦੇ ਨਿਸ਼ਚੇ ਅੱਜ ਵੀ ਓਡੇ ਆ, ਅੱਜ ਵੀ ਦ੍ਰਿੜ ਹੈ। ਜੇ ਭਾਈ ਸਾਹਿਬ ਕਹਿੰਦੇ ਆ ਵੀ ਆਪਣੀ ਕਿਰਤ 'ਚ ਵਿਸ਼ਵਾਸ ਰੱਖਦਾ, ਇਹ ਈ ਰਿਕਸ਼ਾ ਚਲਾਇਆ, ਇਹਨਾਂ ਨੇ ਨਹੀਂ ਕਿਹਾ ਕਿ ਮੈਨੂੰ ਕਿਉਂ ਨਹੀਂ ਦਿੱਤਾ ਕਿਸੇ ਨੇ। ਇਹ ਕੌਮ ਦੇਖ ਰਹੀ ਹੈ, ਇਹ ਕੌਮ ਦਾ ਹਿੱਸਾ ਇੱਕ ਬੀਬੀ ਅਮਨਦੀਪ ਵੀ ਬਣੀ ਅੱਜ। ਤੇ ਇਹ ਸਭ ਤੋਂ ਵੱਡੀ ਗੱਲ ਹੈ ਵੀ ਸਭ ਤੋਂ ਪਹਿਲਾਂ ਤਾਂ ਜਿਹੜੇ ਇੱਕ ਕਿਸੇ ਬੁਲੰਦੀ ਤੇ ਪਹੁੰਚ ਜਾਣਾ ਸੌਖਾ ਹੁੰਦਾ ਔਰ ਬੁਲੰਦੀ ਤੇ ਬਰੇ ਬਣੇ ਰਹਿਣਾ ਬਹੁਤ ਔਖਾ ਹੈ।
ਬਰਕਰਾਰ ਰੱਖਣਾ
ਬਿਲਕੁਲ।
ਇਹ ਸਾਡੇ ਸਿੰਘਾਂ ਨੇ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ, ਅਠਾਈ ਅਠਾਈ ਸਾਲ, ਪੱਚੀ ਪੱਚੀ ਸਾਲ ਜੇਲ੍ਹਾਂ ਕੱਟ ਲਈਆਂ। ਅੱਜ ਵੀ ਇਹਨਾਂ ਦਾ ਸਿਦਕ ਸਬਰ ਓਡਾ ਹੀ ਹੈ ਜਿੱਥੇ ਖੜੇ ਸੀ। ਪਰ ਅੱਜ ਜੇ ਕੋਈ ਮੇਰੇ ਵਰਗਿਆਂ ਦੀਆਂ ਗੱਲਾਂ ਕਰੀਏ ਵੀ ਕਿਤੇ ਦੋ ਮਹੀਨੇ ਅੰਦਰ ਲੱਗ ਜਾਣ ਤੇ ਬਹੁਤ ਹਾਈ ਪਾ ਦਿੰਦੇ ਆ, ਇਹ ਉਹਨਾਂ ਸਿੰਘਾਂ ਚੋਂ ਇਹਨਾਂ ਦੀਆਂ ਕੁਰਬਾਨੀਆਂ ਵੱਡੀਆਂ ਤੇ ਕੌਮ ਹਮੇਸ਼ਾ ਨਾਲ ਖੜੀ ਆ, ਕਿਉਂਕਿ ਕੌਮ ਗੁਰੂ ਦੀ ਹੈ, ਇਹ ਸਿੰਘ ਗੁਰੂ ਦੇ ਹੈ। ਸੋ ਇਹ ਬਹੁਤ ਵੱਡਾ ਇੱਕ ਸਾਡੀ ਭੈਣ ਨੇ ਉਪਰਾਲਾ ਕੀਤਾ। ਇਹ ਜਿਵੇਂ ਬਾਬਾ ਜੀ ਪਹਿਲਾਂ ਕਹਿ ਕੇ ਗਏ ਨਾ, ਇਹ ਗੱਲਾਂ ਜ਼ਰੂਰ ਤੁਸੀਂ ਪ੍ਰੈਸ ਦਾ, ਮੀਡੀਆ ਦਾ ਸਭ ਤੋਂ ਪਹਿਲਾ ਰੋਲ ਹੈ, ਤੁਸੀਂ ਚੌਥਾ ਪੈਰ ਹੋ, ਪ੍ਰਚਾਰਕ ਹੋ ਤੁਸੀਂ ਵੀ। ਇਹਨਾਂ ਗੱਲਾਂ ਨੂੰ ਹਮੇਸ਼ਾ ਇਹ ਨਾ ਕਿਹਾ ਕਰੋ ਬੇਅੰਤ ਮਾਰਤਾ, ਕੋਈ ਕਤਲ ਨਹੀਂ ਕੀਤਾ ਸੀ, ਅਸੀਂ ਸਿਸਟਮ ਦੇ ਸੰਦ ਲਾਏ ਆ। ਜੇ ਅਸੀਂ ਮਾਰਨੇ ਹੁੰਦੇ ਭੀੜ ਭੀੜ ਨੂੰ ਮਾਰ ਸਕਦੇ ਆ, ਜਿਹੜਾ ਇਹਨਾਂ ਦਾ ਇੱਕ ਬੰਬ ਹੈ ਉਹ ਕਿੰਨੇ ਸੈਂਕੜੇ ਭੀੜ ਨੂੰ ਮਾਰ ਸਕਦਾ, ਪਰ ਉੱਥੇ ਬੇਅੰਤ ਸਿੰਘ ਹੀ ਮਾਰਿਆ, ਹਨਾ। ਅਸੀਂ ਛੋਟੇ ਮੋਟਿਆਂ ਨੂੰ ਮਾਰਨ 'ਚ ਵਿਸ਼ਵਾਸ ਨਹੀਂ ਰੱਖਦੇ। ਸਾਡੀ ਕੌਮ ਚੰਗੀ ਤਰ੍ਹਾਂ ਜਾਣਦੀ ਹੈ, ਸਾਡੇ ਗੁਰੂ ਦਾ ਬੜਾ ਇਹਨਾਂ ਸਿੰਘਾਂ ਦੇ ਉੱਤੇ ਸਿਰ ਤੇ ਹੱਥ ਹੈ ਵੀ ਜਿੰਨੇ ਲਾਹੇ ਆ ਕੱਲੀਆਂ ਟੀਸੀਆਂ ਹੀ ਲਾਹੀਆਂ, ਹੋਰ ਥੱਲਿਆਂ ਨੂੰ ਨਹੀਂ ਹੱਥ ਪਾਇਆ ਸੀ ਕਿਸੇ ਨੇ।
ਜੀ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਛੋਟਾ ਜਿਹਾ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਵੱਡਾ ਸਨਮਾਨ?
ਅਸੀਂ ਐਡੀ ਵੱਡੀ ਸਿੱਖ ਕੌਮ ਦੀ ਉਹ ਲਾਇਬ੍ਰੇਰੀ, ਉਹਨਾਂ ਦਾ ਜੀਵਨ ਐਡਾ ਵੱਡਾ ਪ੍ਰਚਾਰ ਏ ਵੀ ਜਿਹੜਾ ਸਾਡੇ ਅੱਜ ਕੱਲ੍ਹ ਬੱਚੇ ਉਹਨਾਂ ਨੂੰ ਵੇਖਣਗੇ ਤੇ ਉਹਨਾਂ ਨੂੰ ਬਹੁਤ ਕੁਛ, ਉਹਨਾਂ ਬਾਰੇ ਅਸੀਂ ਕੀ ਬੋਲ ਸਕਣੇ ਆ, ਜਿਨ੍ਹਾਂ ਆਪਣਾ ਜੀਵਨ ਹੀ ਲਾਤਾ ਤੇ ਐਡੀ ਵੱਡੀ ਸਿੱਖ ਕੌਮ ਦੀ ਪੱਗ ਚੁੱਕ ਕੇ ਸਿਰ ਤੇ ਰੱਖੀ, ਉਸ ਗੰਦੇ ਸਿਸਟਮ ਨੂੰ ਸਹੀ ਪਾਸੇ ਟੋਰਿਆ। ਜਿਹੜੀ ਆ ਸਾਡੀ ਅੱਜ ਕੱਲ੍ਹ ਨਵੀਂ ਪੀੜ੍ਹੀ ਜੇ ਕਾਰੇ ਛੱਡ ਰਹੀ ਹੈ, ਜੇ ਪੱਗਾਂ ਬੰਨਣ ਲੱਗ ਗਈ ਹੈ, ਤੇ ਇਹ ਇਹਨਾਂ ਯੋਧਿਆਂ ਦੀ ਦੇਣ ਹੈ। ਇਹਦੇ ਅੱਗੇ ਤਾਂ ਅਸੀਂ ਕੁਛ ਵੀ ਨਹੀਂ ਬੋਲ ਸਕਦੇ, ਬਹੁਤ ਛੋਟੇ ਹਾਂ ਅਸੀਂ। ਵਾਹਿਗੁਰੂ ਕਿਰਪਾ ਕਰੇ ਸਾਡੀ ਕੌਮ ਦੇ ਜਿਹੜੀ ਪੀੜ੍ਹੀ ਹੈ ਇਹਨਾਂ ਨਾਲ ਵੇਖ ਕੇ ਕੋਈ ਸਿੱਖਿਆ ਲਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਜੀ। ਭਾਈ ਕ੍ਰਿਸ਼ਨ ਸਾਡੇ ਨਾਲ ਮੌਜੂਦ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਅੱਜ ਮੈਨੂੰ ਉਹ ਯਾਦ ਆਈ ਹੈ, ਆਪਣੀ ਇਸ ਛੋਟੀ ਮੇਰੀ ਬੇਟੀ ਵੀ ਹੈ, ਮੇਰੀ ਭੈਣ ਵੀ ਹੈ, ਮੇਰਾ ਨਿੱਜੀ ਤੌਰ 'ਤੇ ਨਾਲ ਬਹੁਤ ਪਿਆਰ ਹੈ ਵੀ ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਰਬਾਬ ਖਰੀਦਣ ਲਈ ਵੀਹ ਰੁਪਏ ਬੇਬੇ ਨਾਨਕੀ ਨੇ ਦਿੱਤੇ ਸੀ। ਕਹਿੰਦੇ ਉਹ ਵੀਹ ਰੁਪਇਆਂ ਦੀ ਬੇਬੇ ਨਾਨਕੀ ਦੀ ਖਰੀਦਿਆਂ ਦੀ ਰਬਾਬ ਲੈ ਕੇ ਆਏ ਤੇ ਉਹਨਾਂ ਨੇ ਗੁਰੂ ਗੁਰੂ ਸਾਹਿਬ ਨੇ ਕੀਰਤਨ ਕੀਤਾ ਤੇ ਉਹ ਰਬਾਬ ਉਹਨਾਂ ਨੇ ਭਾਈ ਮਰਦਾਨੇ ਨੂੰ ਦਿੱਤੀ। ਤੇ ਅੱਜ ਉਹ ਕੀਰਤਨ ਦਾ ਇਹ ਮੇਰੀ ਭੈਣ ਹਿੱਸਾ ਹੈ, ਮੇਰੀ ਬੇਟੀ।
ਵਾਹਿਗੁਰੂ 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 ਵਾਹਿਗੁਰੂ
ਤੇ ਉਹ ਉਸ ਵੀਹ ਰੁਪਈਏ ਦਾ ਹੀ ਲੰਗਰ ਸੀ ਤੇ ਵੀਹ ਰੁਪਈਏ ਦੀ ਰਬਾਬ, ਮਤਲਬ ਸਾਡੀ ਕਿੱਡੀ ਵੱਡੀ ਵੀਹ ਰੁਪਈਆਂ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿੱਡਾ ਵੱਡਾ ਮਤਲਬ ਅਹਿਮੀਅਤ ਰੱਖੀ ਹੈ।
ਵਾਹਿਗੁਰੂ
ਤੇ ਅੱਜ ਜੋ ਇਹਨੇ ਆਪਣੀ ਇਹ ਕਿਰਤ ਕਮਾਈ ਚੋਂ ਉਹ ਜੋ ਇਹਨੇ ਰਬਾਬ ਇਹ ਇਹਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਦਿੱਤੀ ਤੇ ਉਹੀ ਰਬਾਬ ਦਾ ਕੀਰਤਨ ਇਹਦੇ ਕੋਲ ਆਇਆ। ਇਹਨੇ ਉਸ ਕੀਰਤਨ ਚੋਂ ਇਹ ਤੁੱਛ ਜਿਹੀ ਭੇਟਾ ਆਪਣੇ ਵੀਰ ਨੂੰ ਦਿੱਤੀ ਹੈ। ਇਹ ਸਾਡਾ ਭਰਾ ਆ, ਕਿਉਂਕਿ ਮੈਨੂੰ ਆਪਣੀਆਂ ਬੜੀਆਂ ਯਾਦਾਂ ਹੁੰਦੀਆਂ, ਜਿਸ ਜੇਲ੍ਹ 'ਚ ਰਹਿ ਕੇ ਆਏ ਹਾਂ ਤਿੰਨ ਸਾਲ ਮੈਂ ਵੀ ਉਸੇ ਹਸਪੀਟਲ ਬੈਰਕ 'ਚ ਰਿਹਾ, ਸਤਾਸੀ ਤੋਂ ਲੈ ਕੇ ਨੱਬੇ ਤੱਕ ਮੈਂ ਉਸ ਜੇਲ੍ਹ 'ਚ ਰਿਹਾ ਜਿੱਥੇ ਇਹਨਾਂ ਦੀ ਜੇਲ੍ਹ ਬ੍ਰੇਕ ਵੀ ਹੋਈ ਹੈ, ਬੜਾ ਕੁਛ ਹੋਇਆ ਇਹਨਾਂ ਨੂੰ ਸਾਰਾ ਉਹ ਕਾਂਡ ਕਰਨ ਤੋਂ ਬਾਅਦ ਉੱਥੇ ਗਏ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਮੈਂ ਇਸ ਗੱਲ ਦੀ ਮੈਨੂੰ ਇਹ ਹੈ ਕਿ ਜੇ ਆਪਾਂ ਵੱਡੀ ਗੱਲ ਇਹਨਾਂ ਨੇ ਸਭ ਤੋਂ ਉਹ ਕੀਤੀ ਹੋਈ ਹੈ ਕਿ ਬੰਦਾ ਸਿੰਘ ਬਹਾਦਰ ਨੂੰ ਵਜੀਦੇ ਨੂੰ ਮਾਰਨ ਲਈ ਕਲਗੀਧਰ ਪਾਤਸ਼ਾਹ ਨੇ ਭੇਜਿਆ ਸੀ ਤੇ ਉਹਨਾਂ ਵਜੀਦੇ ਨੂੰ ਮਾਰਨ ਨੂੰ ਕਿਹਾ ਸੀ ਨਾ, ਤੇ ਉਹਨਾਂ ਨੇ ਵਜੀਦਾ ਹੀ ਪਾੜਿਆ। ਇਹਨਾਂ ਨੇ ਵੀ ਉਹਨੂੰ ਹੀ ਮਾਰਿਆ ਜਿਹੜਾ ਇੱਕ ਸਾਡੇ ਇਸ ਸਿਸਟਮ ਦਾ ਸੰਦ ਸੀ ਤੇ ਸਿਸਟਮ ਨਾਲ ਉਹਦੇ ਨਾਲ ਰਲ ਕੇ ਸਾਡੇ ਨੌਜਵਾਨ ਵੀਰਾਂ ਦਾ ਕਤਲ ਕਰ ਰਿਹਾ ਸੀ। ਤੇ ਸਾਡਿਆਂ ਨੇ ਵੀ ਪਹਿਲਾਂ ਉਹੀ ਮਾਰੇ ਨੇ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ, ਉਹ ਦਿੱਲੀ ਦੀ ਪ੍ਰਧਾਨ ਮੰਤਰੀ ਨੂੰ ਮਾਰਿਆ।
ਨਾ ਕਿ ਕਿਸੇ ਕਾਂਗਰਸ ਦੀ ਲੀਡਰ ਨੂੰ ਜਾਂ ਕਿਸੇ ਦੀ ਹੋਰ ਪਰਿਵਾਰ ਦੇ ਮੈਂਬਰ ਨੂੰ ਨਹੀਂ ਮਾਰਿਆ। ਉਹਨੂੰ ਇਸ ਕਰਕੇ ਮਾਰਿਆ ਕਿਉਂਕਿ ਹਿੰਦੁਸਤਾਨ ਦੀ ਤਖਤ 'ਤੇ ਬੈਠੀ ਸੀ। ਜੇ ਮੋਦੀ ਨਾਲ ਲੜਾਈ ਕਿਸਾਨਾਂ ਨੇ ਵੀ ਲੜੀ ਹੈ ਤਾਂ ਉਹ ਮੋਦੀ ਨਾਲ ਨਹੀਂ ਲੜੀ, ਉਹ ਦਿੱਲੀ ਦੀ ਸਟੇਟ ਨਾਲ ਜਿਹੜਾ ਉੱਥੇ ਪ੍ਰਧਾਨ ਮੰਤਰੀ ਸੀ ਉਹਦੇ ਨਾਲ ਲੜੀ ਹੈ। ਤੇ ਉਹ ਤੋਂ ਸਾਡੇ ਤੇਰਾਂ ਸਾਲ ਬਾਅਦ, ਤੇਰਾਂ ਮਹੀਨੇ ਬਾਅਦ ਉਹ ਸਾਡੇ ਸਾਰੇ ਫਿਰ ਮਾਫ ਹੋਏ ਨੇ। ਤੁਹਾਨੂੰ ਵੀ ਪਤਾ ਹੀ ਹੈ ਉਹਨਾਂ ਨੇ ਉਹਨਾਂ ਦਾ ਵਾਪਸ ਲਈ ਹੈ। ਤੇ ਇਸ ਕਰਕੇ ਅਸੀਂ, ਮੈਂ ਆਪਣੇ ਵੀਰ ਦਾ, ਮੇਰਾ ਵੀਰ ਹੈ, ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਸਾਨੂੰ ਸਾਰਿਆਂ 'ਤੇ ਇੱਕ ਦੂਜੇ 'ਤੇ ਮਾਣ ਹੈ। ਅਸੀਂ ਸਾਡੇ ਕੋਲ ਤਾਂ ਜਿਵੇਂ ਕਹਿੰਦੇ ਵੀ ਇੰਨੇ ਤਾਂ ਲੋਕਾਂ ਨੇ ਪੈਸੇ ਦੇਖੇ ਨਹੀਂ ਹੋਣੇ, ਜਿਵੇਂ ਅਸੀਂ ਲੁਧਿਆਣੇ ਵਾਲੀ ਬੈਂਕ ਡਕੈਤੀ ਵਾਲੇ ਪੈਸੇ ਸਾਡੇ ਕੋਲ ਰਹੇ, ਅਸੀਂ ਦੇਖਿਆ ਤੇ ਅਸੀਂ ਉਹ ਪੈਸਿਆਂ ਨੂੰ ਕਦੇ ਹੱਥ ਨਹੀਂ ਲਾਇਆ ਤੇ ਪੰਥ ਦੇ ਕੰਮ ਹੀ ਕੀਤੇ ਹੈ। ਤੇ ਇਹ ਵੀ ਇੱਕ ਪੰਥ ਦਾ, ਇਹ ਮੇਰੀ ਬੇਟੀ ਨੇ, ਮੇਰੀ ਭੈਣ ਨੇ ਬਹੁਤ ਵੱਡਾ ਕੰਮ ਕੀਤਾ ਆ, ਸਾਡੇ ਲਈ ਸਤਿਕਾਰ ਹੈ ਬਹੁਤ ਜ਼ਿਆਦਾ, ਸਾਰਿਆਂ ਦਾ ਹੀ ਬਣਦਾ। ਅਸੀਂ ਇੱਕ ਦੂਜੇ ਦਾ ਬਹੁਤ ਰਿਗਾਰਡ ਕਰਦੇ ਹਾਂ। ਹੁਣ ਵੀ ਅਸੀਂ ਕਦੇ ਇਹ
ਪਰ ਇਹ ਗੱਲਾਂ ਇਹ ਗੱਲਾਂ ਜਿਹੜੀਆਂ ਆ, ਜੋ ਵੀ ਮੇਰਾ ਵੀਰ ਕਹਿ ਰਿਹਾ ਆ, ਮੈਂ ਹਮੇਸ਼ਾ ਹੀ ਜਦੋਂ ਕੀਰਤਨ ਦੀ ਸ਼ੁਰੂਆਤ ਕੀਤੀ ਆ, ਮੇਰੀ ਸਟੱਡੀ ਐਮ ਸੀ ਆ, ਪਰ ਮੈਨੂੰ ਇਹ ਬੜੀ ਵਡਮੁੱਲੀ ਦਾਤ ਜਿਹੜੀ ਆ ਗੁਰੂ ਸਾਹਿਬ ਨੇ ਦਿੱਤੀ ਹੋਈ ਆ। ਔਰ ਜਦੋਂ ਦੀ ਮੈਂ ਇਹ ਦਾਤ ਜਿਹੜੀ ਆ ਮੈਨੂੰ ਬਖਸ਼ਿਸ਼ ਹੋਈ ਆ, ਔਰ ਮੇਰਾ ਸ਼ੁਰੂ ਤੋਂ ਹੀ ਜਿਹੜਾ ਆ ਉਹ ਬਹਿਣੀ ਰਹਿਣੀ ਮੇਰੀ ਸੰਘਰਸ਼ੀ ਸਿੰਘਾਂ ਦੇ ਨਾਲ ਰਹੀ ਆ, ਸ਼ਹੀਦ ਪਰਿਵਾਰਾਂ ਦੇ ਨਾਲ ਰਹੀ ਆ, ਜਿਹਦੇ ਕਰਕੇ ਮੇਰੀ ਸੋਚ ਅੱਜ ਇੱਥੋਂ ਤੱਕ ਬਦਲਾਵ ਕੀਤੀ ਹੈ। ਇਹ ਸਿਰਫ ਮੇਰੇ ਵੀਰਾਂ ਦੇ ਸਦਕਾ ਆ ਕਿ ਮੈਨੂੰ ਉਹਨਾਂ ਦੇ ਕੋਲ ਉਹਨਾਂ ਦੀ ਬੈਠਕ ਕਰਕੇ ਮੇਰੇ ਵਿੱਚ ਉਹ ਕੌਮੀ ਜਜ਼ਬਾ ਜਿਹੜਾ ਆ ਉਹ ਪੈਦਾ ਹੋਇਆ ਆ। ਉਹਨਾਂ ਦੀਆਂ ਹੱਡ ਬੀਤੀਆਂ ਸੁਣ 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 ਕੇ ਮੇਰੇ ਅੰਦਰ ਵੀ ਉਹ ਜਜ਼ਬਾ ਪੈਦਾ ਹੋਇਆ ਵੀ ਮੈਂ ਵੀ ਆਪਣੇ ਵੀਰਾਂ ਦੇ ਨਕਸ਼ੇ ਕਦਮ 'ਤੇ ਜਿਹੜਾ ਆ ਉਹ ਚੱਲ ਸਕਾਂ। ਕਿਸੇ ਨੂੰ ਕਹਿਣਾ ਆਸਾਨ ਆ, ਪਰ ਉਸ ਰਾਹ 'ਤੇ ਆਪ ਤੁਰਨਾ ਮੈਨੂੰ ਲੱਗਦਾ ਕਿ ਉਹ ਜ਼ਿਆਦਾ ਵਧੀਆ ਕਿਸੇ ਨੂੰ ਮੱਤਾਂ ਦੇਣ ਦੀ ਬਜਾਏ। ਸੋ ਮੈਂ ਕੁਛ ਵੀ ਦੇਣ ਦੇ ਕਾਬਿਲ ਨਹੀਂ ਹੈਗੀ, ਜੋ ਵੀ ਆ ਉਹ ਗੁਰੂ ਸਾਹਿਬ ਦੇਣਦਾਰ ਹੈਗੇ ਨੇ। ਉਹ ਸਿਰਫ ਇੱਕ ਚਿਹਰਾ ਮੋਹਰਾ ਲੱਭਦੇ ਨੇ ਜਿਹਦੇ ਥਰੂ ਆਪ ਦੀ ਸੇਵਾ ਜਿਹੜੀ ਕਰਵਾਉਂਦੇ ਨੇ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਬੰਦੀ ਸਿੰਘਾਂ ਦਾ, ਆਪਣੇ ਕੌਮੀ ਸਿੰਘਾਂ ਦਾ, ਜਿਨ੍ਹਾਂ ਦੀ ਸੰਗਤ ਦਾ ਮੈਂ ਆਨੰਦ ਮਾਣ ਰਹੀ ਹਾਂ, ਜਿਨ੍ਹਾਂ ਤੋਂ ਮੈਂ ਬਹੁਤ ਕੁਝ ਸਿੱਖਦੀ ਹਾਂ ਅਤੇ ਮੈਂ ਬਹੁਤ ਬਹੁਤ ਕੁਝ ਸਿੱਖਦੀ ਰਵਾਂਗੀ।
ਮੈਂ ਮੈਂ ਇਹਨੂੰ ਮੈਂ ਇਹਨੂੰ ਇੱਕ ਗੱਲ ਸਿਖਾਈ ਸੀ ਮੈਨੂੰ ਬੜੀ ਦੇਰ ਪਹਿਲਾਂ ਦੀ।
ਇਹ ਮੇਰੇ ਵੀਰ ਵੀ ਨੇ, ਵੱਡੇ ਸੀਨੀਅਰ ਨੇ।
ਮੈਂ ਇਹਨੂੰ ਕਿਹਾ ਸੀ ਵੀ ਤੂੰ ਗੁਰਬਾਣੀ ਪੜ੍ਹਦੀ ਹੈ, ਗੁਰਬਾਣੀ ਦਾ ਕੀਰਤਨ ਕਰਦੀ ਹੈ, ਤੇ ਸ਼ੇਖ ਫਰੀਦ ਦਾ ਇੱਕ ਸ਼ਲੋਕ, ਸਬਰ ਅੰਦਰ ਸਬਰੀ ਤਨ ਇਵੈ ਜਾਲੇਨ ਹੋਨ ਨਜੀ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਤੇ ਬਸ ਮੈਂ ਇਹਨੂੰ ਇੱਕ ਗੱਲ ਸਿਖਾਈ ਵੀ ਸਬਰ ਰੱਖਣਾ, ਤੇ ਅਸੀਂ ਬਚਪਨ ਤੋਂ ਹੀ ਸਬਰ ਰੱਖ ਰਹੇ ਹਾਂ। ਅਸੀਂ ਤਿੰਨ ਸੌ ਸਾਲ ਤੋਂ ਕਲਗੀਧਰ ਪਾਤਸ਼ਾਹ ਦੇ ਨਾਲ ਤੁਰੇ ਆ ਰਹੇ ਹਾਂ, ਤੇ ਉਹ ਸਾਡੀ ਜਦੋਂ ਡਿਊਟੀ ਲਾਉਂਦਾ ਸੀ ਸਾਰੇ ਹੀ ਆਉਂਦੇ ਆ। ਇਹ ਸਾਰਾ ਲਾਣਾ ਕਲਗੀਧਰ ਪਾਤਸ਼ਾਹ ਦਾ ਹੀ, ਉਹਦਾ ਪੁੱਤ ਹੈ, ਉਹਦੇ ਸਾਰੇ ਨਾਦੀ ਪੁੱਤ ਨੇ।
ਬਿਲਕੁਲ।
ਬਿੰਦੀ ਪੁੱਤ ਤਾਂ ਚਮਕੌਰ ਦੀ ਗੜੀ 'ਚ ਤੇ ਫਤਿਹਗੜ੍ਹ ਸਾਹਿਬ ਸ਼ਹੀਦ ਹੋ ਗਏ ਚਾਰੇ, ਤੇ ਅਸੀਂ ਉਹਦੇ ਨਾਦੀ ਪੁੱਤ ਹੈ। ਤੇ ਹਮੇਸ਼ਾ ਜਦੋਂ ਦਾ ਸਾਨੂੰ ਆਪਣੇ ਹੱਥਾਂ ਨਾਲ ਅੰਮ੍ਰਿਤ ਛਕਾਇਆ, ਅੱਜ ਤੋਂ ਤੇ ਸਵਾ ਤਿੰਨ ਸੌ ਸਾਲ ਪਹਿਲਾਂ ਵੀ, ਉਸ ਤੋਂ ਪਹਿਲਾਂ ਵੀ, ਸਦੀਆਂ ਤੋਂ ਪਤਾ ਨਹੀਂ ਅਸੀਂ ਯੁੱਗਾਂ ਤੋਂ ਕਦੇ ਉਹਦੇ ਨਾਲ ਤੁਰੇ ਆ ਰਹੇ ਹਾਂ। ਤੇ ਕਲਗੀਧਰ ਦੀ ਕਿੰਨੀ ਸੇਵਾ ਆ ਤੇ ਕਿਹੜੇ ਕਿਹੜੇ ਯੁੱਗਾਂ 'ਚੋਂ ਕਿੱਥੇ ਕਿੱਥੇ ਸੇਵਾ ਕਰ ਰਿਹਾ, ਇਹ ਸਾਡੇ ਸਾਰੇ ਵੀਰਾਂ ਤੋਂ ਸੇਵਾ ਲੈਂਦਾ।
ਜੀ।
ਅਸੀਂ ਹਮੇਸ਼ਾ ਉਹਦੇ ਪੰਥ ਨਾਲ ਖੜ੍ਹੇ ਹਾਂ ਤੇ ਉਹਦੇ ਨਾਲ ਖੜ੍ਹੇ ਹਾਂ, ਉਹਦੇ ਪੰਥ ਤੋਂ ਤੇ ਉਹ ਤੋਂ।
ਹੂੰ। ਜੀ।
ਗੁਰੂ ਤੇ ਗੁਰੂ ਪੰਥ, ਇਹ ਦੋ ਚੀਜ਼ਾਂ ਇਕੱਠੀਆਂ ਨੇ। ਅਸੀਂ ਗੁਰੂ ਨਾਲ ਖੜ੍ਹੇ ਹਾਂ ਤੇ ਪੰਥ ਨਾਲ ਖੜ੍ਹੇ ਹਾਂ, ਤੇ ਬਾਕੀ ਅਸੀਂ ਲੋਕਾਂ ਨਾਲ ਨਹੀਂ ਹੈਗੇ।
ਜੀ।
ਹਾਂ, ਸਾਨੂੰ ਇੱਕ ਗੱਲ ਦਾ ਮੈਂ ਜਿਹੜਾ ਗੱਲ ਚੱਲਦੀ ਹੈ, ਸਾਨੂੰ ਸ਼੍ਰੋਮਣੀ ਕਮੇਟੀ 'ਤੇ ਕੋਈ ਗਿਲਵਾ ਗਿਲਾ ਸ਼ਿਕਵਾ ਨਹੀਂ, ਕਿਉਂਕਿ ਉਹ ਗੁਰੂ ਦੀ ਗੋਰਖ ਹੈ।
ਹੂੰ।
ਅਸੀਂ ਸਿੱਖਾਂ ਦਾ ਮਨ ਨਹੀਂ ਕਦੇ ਕਿ ਕਿਉਂਕਿ ਅਸੀਂ ਅਸੀਂ ਕੋਈ ਮਸੰਦ ਨਹੀਂ ਹੈਗੇ ਕਿ ਅਸੀਂ ਗੋਲਕ ਦੇ ਪੈਸੇ ਖਾਣੇ। ਇਹ ਸਾਡੇ ਮਨ 'ਚ ਭਾਵਨਾ ਕਦੇ ਨਹੀਂ ਹੈਗੀ, ਕਿਸੇ ਵੀਰ ਦੇ ਨਹੀਂ ਹੈਗੀ, ਨਾ ਇਹਦੇ 'ਚ ਨਾ ਮੇਰੇ 'ਚ, ਨਾ ਨਾ ਮੰਨਦੇ ਆ ਕਿਸੇ ਦੇ। ਸਾਡੇ ਜਿੰਨੇ ਅਸੀਂ ਸਾਰੇ ਸਿੰਘ ਨੇ, ਸਾਡੇ ਮਨਾਂ 'ਚ ਨਹੀਂ ਆਉਂਦੀ। ਉਹ ਸਾਡਾ ਗੁਰੂ ਹੈ, ਗੁਰੂ ਨੂੰ ਭੇਟਾ ਚੜ੍ਹਦੀ ਹੈ। ਉਹਦੇ 'ਚੋਂ ਜਦੋਂ ਕੋਈ ਢਿੱਲਾ ਮੱਠਾ ਹੁੰਦਾ ਜਾਂ ਸਾਡੀ ਕੋਈ ਸੇਵਾ ਕਰਦੇ ਆ ਤਾਂ ਕੋਈ ਗੱਲ ਨਹੀਂ, ਉਹਨਾਂ ਦੀ ਮੌਜ ਹੈ। ਪਰ ਅਸੀਂ ਸਾਨੂੰ ਨਾ ਕਿਸੇ ਸ਼੍ਰੋਮਣੀ ਕਮੇਟੀ 'ਤੇ ਨਾ ਕਿਸੇ ਹੋਰ 'ਤੇ ਕਦੇ ਕੋਈ ਨਹੀਂ। ਉਹ ਉਹ ਗੁਰੂ ਦੇ ਦੇਣਦਾਰ ਹੈ ਜਿਹੜੇ ਨਹੀਂ ਮਤਲਬ ਇਹ ਇਹਨਾਂ ਸਿੰਘਾਂ ਦੀ ਸੇਵਾ ਕਰਦੇ।
ਜੀ।
ਪਰ ਅਸੀਂ ਹਮੇਸ਼ਾ ਗੁਰੂ ਦੀ ਸਿੱਖਾਂ 'ਤੇ ਝਾਕ ਰੱਖੀ ਹੈ। ਕਲਗੀਧਰ ਪਾਤਸ਼ਾਹ ਨੂੰ ਘੋੜਾ ਭਾਈ ਨਿਗਾਹੀਆ ਸਿੰਘ ਨੇ ਮੰਜੀ ਸਾਹਿਬ ਆਲਮਗੀਰ ਇੱਕ ਸਿੱਖ ਨੇ ਭੇਟ ਕੀਤਾ ਸੀ, ਕਿਸੇ ਰਾਜੇ ਨੇ ਨਹੀਂ ਸੀ ਭੇਟ ਕੀਤਾ।
ਹੂੰ।
ਤੇ ਅੱਜ ਵੀ ਇੱਕ ਸਿੱਖ, ਉਹ ਵੀ ਘੋੜਾ ਹੀ ਹੈ, ਇਹ ਵੀ ਘੋੜਾ ਹੀ ਹੈ, ਇੱਕੇ ਇੱਕ ਜਿਹੀ ਚੀਜ਼ਾਂ ਬਰਾਬਰ ਹੈ।
ਹੂੰ। ਬਿਲਕੁਲ।
ਜਦੋਂ ਅਸੀਂ ਸਿੱਖੀ ਦੇਖਦੇ ਨਾ, ਕਿਉਂਕਿ ਮੈਨੂੰ ਮੂਲੋਵਾਲ ਜਾਣ ਦਾ ਮੌਕਾ ਮਿਲਿਆ, ਮੈਂ ਉੱਥੇ ਰਾਤ ਨੂੰ ਵੀ ਗਿਆ ਵੀ ਕਲਗੀਧਰ ਪਾਤਸ਼ਾਹ ਬਾਰਾਂ ਵਜੇ ਰਾਤ ਨੂੰ ਉੱਥੇ ਮਿਲਣ ਆਏ ਸੀ ਭਾਈ ਨਿਗਾਹੀਆ ਸਿੰਘ ਦੇ ਪਰਿਵਾਰ ਨੂੰ, ਜਦੋਂ ਉਹਦਾ ਪਰਿਵਾਰ ਸਾਰਾ ਸ਼ਹੀਦ ਕਰ ਦਿੱਤਾ ਸੀ ਉਸ ਘੋੜੇ ਪਿੱਛੇ।
ਹੂੰ। ਹੂੰ।
ਤੇ ਫਿਰ ਅਸੀਂ ਉਹ ਕਲਗੀਧਰ ਪਾਤਸ਼ਾਹ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹਾਂ। ਗੁਰੂ ਤੇ ਗੁਰੂ ਪੰਥ, ਮੈਂ ਤੁਹਾਨੂੰ ਇੱਕ ਗੱਲ ਦੱਸੀ ਵੀ ਦੋਵੇਂ ਬਰਾਬਰ ਨੇ।
ਹੂੰ।
ਤੇ ਜਦੋਂ ਅਸੀਂ ਇਹ ਬਾਣੀ ਪੜ੍ਹਦੇ ਹਾਂ, ਇਹ ਇਹ ਕਲਗੀਧਰ ਦੇ ਬਹੁਤ ਸ਼ਬਦ ਸਰਬਲੋਕ ਗ੍ਰੰਥ 'ਚ ਪੰਥ ਤੇ ਗ੍ਰੰਥ ਦੇ ਲਿਖੇ ਹੋਏ ਆ।
ਜੀ।
ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਸਾਰੇ ਮੰਨਦੇ ਹਾਂ, ਪਰ ਅਸੀਂ ਦਸਵੀਂ ਦੀ ਬਾਣੀ ਦਾ, ਸਰਬਲੋਕ ਗ੍ਰੰਥ ਦਾ, ਭਾਈ ਗੁਰਦਾਸ ਦੀਆਂ ਵਾਰਾਂ ਦਾ, ਸਾਰਿਆਂ ਦਾ ਕੀਰਤਨ ਕਰਦੇ, ਸੁਣਦੇ, ਤੇ ਅਸੀਂ ਉਹਨਾਂ ਦਾ ਸਤਿਕਾਰ।
ਹੂੰ। ਜੀ। ਜੀ।
ਤੇ ਬਹੁਤ ਬਹੁਤ ਧੰਨਵਾਦ ਹੈ। ਮੈਂ ਆਪਣੀ ਭੈਣ ਦਾ ਵੀ ਕਰਦਾ ਤੇ ਆਪਣੇ ਵੀਰ ਦਾ ਵੀ ਆ, ਇਹਦਾ ਸਾਡਾ ਬਹੁਤ ਸਤਿਕਾਰ ਹੈ, ਕਿਉਂਕਿ ਮੇਰੇ ਜ਼ਿਲ੍ਹੇ ਦੇ ਨੇ, ਮੇਰੇ ਹਲਕਾ ਹਵਾਰਾ ਵੀ ਮੇਰੇ ਹਲਕੇ 'ਚ ਪੈਂਦਾ, ਚਮਕੌਰ ਸਾਹਿਬ 'ਚ ਹੀ ਸਾਡਾ ਪਿੰਡ ਹੈ, ਤਾਰਾ ਵੀ ਮੇਰੇ ਨਾਲ ਹੈ, ਇਹ ਸਾਰੇ ਉਹਨਾਂ ਦੇ ਨਾਲ ਰਹੇ ਨੇ, ਮੇਰੇ ਗੁਆਂਢੀ ਨੇ, ਉਹ ਮੇਰੇ ਨਾਲ ਪਿੰਡ ਹੈ ਉਹਨਾਂ ਦਾ, ਭਿਉਰੇ ਦਾ ਵੀ ਸਾਡੇ ਨਾਲ ਹੈ।
ਹੂੰ। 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 ਹੂੰ।
ਮੈਂ ਉਹਨਾਂ ਨੂੰ ਮਿਲਦਾ ਵੀ ਰਿਹਾ ਜਦੋਂ ਮਾਤਾ ਦੀ ਉਹਦੇ 'ਤੇ ਡੈਥ ਹੋਈ ਹੈ, ਜਿਸ ਵੇਲੇ ਅਸੀਂ ਸੰਸਕਾਰ ਕਰਿਆ ਤੇ ਭਿਉਰਾ ਮੇਰੇ ਕੋਲ ਖੜ੍ਹਾ ਸੀ, ਉਸ ਵੇਲੇ ਹੀ ਆਇਆ ਸੀ ਉਹ।
ਹੂੰ।
ਅਸੀਂ ਉਹਨੂੰ ਮਿਲੇ ਹਾਂ ਵੀ ਸਾਡਾ ਪਿਆਰ ਹੈ, ਵੀ ਹੁਣ ਵੀ ਸਾਡਾ ਸਿੰਘਾਂ ਨਾਲ ਹੀ ਪਿਆਰ ਹੈ ਤੇ ਅੱਜ ਵੀ ਹੈ। ਮੈਂ ਇਹਦੇ ਤਹਿ ਦਿਲੋਂ ਸਤਿਕਾਰ ਕਰਦਾ ਵੀ ਇਹਨਾਂ ਵੀਰਾਂ ਨੇ ਬਹੁਤ ਹੌਸਲਾ ਰੱਖਿਆ। ਸਾਨੂੰ ਕਿਸੇ ਦੀ ਕੋਈ ਝਾਕ ਦੀ ਲੋੜ ਨਹੀਂ ਹੈਗੀ, ਸਾਡੇ ਤੇ ਸਿੰਘ ਬਹੁਤ ਹੈ, ਸਿੰਘ ਹੀ ਸਾਡੀ ਮਦਦ ਕਰਦੇ ਨੇ, ਅਸੀਂ ਸਿੰਘਾਂ ਨਾਲ ਹੀ ਖੜ੍ਹੇ ਹਾਂ, ਪੰਥ ਨਾਲ ਖੜ੍ਹੇ ਹਾਂ।
ਜੀ। ਹੂੰ।
ਅਸੀਂ ਕਿਸੇ ਸੰਸਥਾ ਵੱਲ ਕਦੇ ਨਹੀਂ ਕਹਿੰਦੇ। ਠੀਕ ਹੈ, ਬਾਬਾ ਜੀ ਉਹਨੀ ਕਾਰ ਸੇਵਾ ਵਾਲੇ ਸੰਤ ਨੇ, ਸਾਡਾ ਬਹੁਤ ਰਿਗਾਰਡ ਕਰਦੇ, ਅਸੀਂ ਇਹਨਾਂ ਦਾ ਵੀ ਕਰਦੇ ਹਾਂ, ਸਾਰੇ ਹੀ ਕਰਦੇ ਨੇ, ਸ਼੍ਰੋਮਣੀ ਕਮੇਟੀ ਵਾਲੇ ਵੀ ਕਰਦੇ ਹਾਂ, ਬਾਕੀ ਵੀ ਕਰਦੇ ਹਾਂ, ਬਾਕੀ ਪੰਥ ਦੀਆਂ ਅਖੰਡ ਕੀਰਤਨ ਜਥੇ ਵਾਲੇ ਆ, ਟਕਸਾਲ ਵਾਲੇ ਆ, ਸਾਰਾ ਸਾਡੇ ਰਿਗਾਰਡ ਕਰਦੇ ਹਾਂ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ।
ਹੂੰ।
ਅਸੀਂ ਕਦੇ ਕਿਸੇ ਨੂੰ ਨਹੀਂ ਮਾੜਾ ਕਿਹਾ, ਕਿਉਂਕਿ ਅਸੀਂ ਉਸ ਸੰਤ ਜਰਨੈਲ ਸਿੰਘ ਦੀਆਂ ਗੱਲਾਂ ਸੁਣੀਆਂ, ਮੈਂ ਤਾਂ ਸਟੇਜ ਤੇ ਖੜ੍ਹ ਕੇ ਉਹਨਾਂ ਦਾ ਸਰੋਪਾ ਪਵਾਇਆ ਆਪਦੇ ਗਲੇ 'ਚ, ਤੇ ਅਸੀਂ ਉਹਨਾਂ ਦੇ ਕਹਿਣੇ ਮੰਨੇ ਆ, ਤੇ ਕਹਿਣੇ ਮੰਨ ਕੇ ਅਸੀਂ ਇੱਥੇ ਤੱਕ, ਅਸੀਂ ਤਾਂ ਨਿਖੇਧ ਚਾਕਰੀਆਂ ਨੌਕਰੀਆਂ ਨੂੰ। ਇਹ ਵੀ ਇੰਜੀਨੀਅਰ ਨੇ, ਮੈਂ ਵੀ ਸਿਵਲ ਇੰਜੀਨੀਅਰ ਕੀਤੀ ਹੋਈ ਹੈ ਜੀ ਐਨ ਈ ਚੋਂ, ਗੁਰ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ ਆ, ਤੇ ਉਸ ਜ਼ਮਾਨੇ 'ਚ ਮੈਂ ਜਦੋਂ ਕੀਤੀ ਹੈ, ਅੱਜ ਤੱਕ ਤਾਂ ਮੈਂ ਵੱਡੀਆਂ ਪੋਸਟਾਂ 'ਤੇ ਅਸੀਂ ਰਿਟਾਇਰ ਹੁੰਦੇ ਬੰਦਾ। ਸੰਤਾਂ ਨੇ ਕਹਿ ਤਾ ਵੀ ਇਹ ਨਖਿੱਧ ਚਾਕਰੀ, ਲੱਤਾਂ ਮਾਰਨੀ, ਪੰਥ ਦੀ ਸੇਵਾ ਕਰਨੀ। ਅਸੀਂ ਪੰਥ ਦੀ ਸੇਵਾ ਕੀਤੀ ਤੇ ਵੀਰ ਨੇ ਵੀ ਕੀਤੀ ਹੈ, ਅਸੀਂ ਸਾਰੇ ਕਰ ਰਹੇ ਹਾਂ। ਤੇ ਬਹੁਰਿਆਂ ਦਾ ਸਾਰਿਆਂ ਦਾ ਧੰਨਵਾਦ ਹੈ। ਅਸੀਂ ਵੀਰ ਦੇ ਬਹੁਤ ਸਤਿਕਾਰ ਹੈ, ਆਪਣੀ ਭੈਣ ਦਾ ਵੀ ਸਤਿਕਾਰ ਕਰਦੇ ਸਾਰਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਅੱਜ ਸਨਮਾਨ ਕੀਤਾ ਗਿਆ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਜਿਹੜੇ ਸਾਡੇ ਸਿੱਖ ਕੌਮ ਦੇ ਜੁਝਾਰੂ ਯੋਧੇ ਨੇ, ਸਿੰਘ ਨੇ, ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਜਿਹੜਾ ਬਣਦਾ ਮਾਣ ਸਨਮਾਨ ਸਤਿਕਾਰ ਦਿੱਤਾ ਜਾਵੇਗਾ। ਕੈਮਰਾਮੈਨ ਗੁਰਜੰਟ ਸਿੰਘ ਦੇ ਨਾਲ ਮੈਂ SMTV ਤੋਂ ਰਾਜਦੀਪ ਸਿੰਘ ਭੁੱਲਰ, ਪਟਿਆਲਾ।